ਬਲਵੀਰ ਸਿੰਘ ਪੰਨੂ ਨੇ ਕੰਮ ਬਹੁਤ ਕੀਤੇ ਨੇ।
ਪੰਨੂ ਜਿੱਥੇ ਵੀ ਕਹੇਗਾ ਅਸੀਂ ਉੱਥੇ ਖਲੋਵਾਂਗੇ, ਵੋਟ ਜਿੱਥੇ ਵੀ ਪੰਨੂ ਕਹੇਗਾ ਪਾਵਾਂਗੇ। ਜਿੰਨਾ ਚਿਰ ਵੀ ਆਪਣੀ ਜ਼ਿੰਦਗੀ ਆ ਬਲਬੀਰ ਸਿੰਘ ਪੰਨੂ ਦੇ ਨਾਲ ਰਵਾਂਗੇ।
ਨਾਲੇ ਸਾਡਾ ਪੁੱਤ ਵੀ ਆ, ਨਾਲੇ ਮੰਤਰੀ ਵੀ ਆ। ਜਿਹੜੇ ਉਹ ਕੰਮ ਕਰਨ ਡਿਆ ਨਾ, ਅਜੇ ਸਿੱਧਾ ਕਿਸੇ ਨੇ ਨਹੀਂ ਕੀਤੇ।
ਸਾਰੀ ਉਮਰ ਤੇ ਅਸੀਂ ਕਾਂਗਰਸ ਨੂੰ ਵੋਟਾਂ ਪਾਉਂਦੇ ਰਹੇ, ਸਾਡੇ ਸੱਸ ਸਹੁਰਾ ਵੀ ਪਾਉਂਦੇ ਰਹੇ ਆ, ਪਰ ਕੋਈ ਤਾਂ ਉਹਨਾਂ ਕੁਛ ਨਹੀਂਗਾ।
ਤੁਸੀਂ ਕਿੱਧਰ ਵੋਟ ਪਾ ਰਹੇ ਹੋ?
ਆਮ ਪਾਰਟੀ।
ਝੰਡਾ ਕਿਹਦਾ ਲਾਇਆ ਤੁਸੀਂ?
ਆਮ ਪਾਰਟੀ ਦਾ।
ਕਾਂਗਰਸ ਪਾਰਟੀ ਨੂੰ ਇਸ ਤੋਂ ਪਹਿਲਾਂ ਪਾਉਂਦੇ ਰਹੇ ਵੋਟਾਂ ਤੁਸੀਂ?
ਹਾਂਜੀ, ਬੜੀਆਂ ਪਾਈਆਂ ਸੀ, ਤੀਹ ਚਾਲੀ ਸਾਲ ਪਾਈਆਂ, ਪਰ ਸਾਡੇ ਨਿਆਣਿਆਂ ਨੂੰ ਜੇਲੇ ਕਲਾਇਆ।
ਕਿ ਤੁਸੀਂ ਕਿਹਦੀ ਫੱਟੀ ਪੋਚਣੀ ਫਿਰ?
ਆਈ ਇਹਨਾਂ ਸਾਰਿਆਂ ਨੇ ਪੁੱਛ ਦੇਣੀ ਤੇ ਚੜਾ ਦੇਣੇ ਝੰਡੇ ਇਹਦੇ ਪੰਨੂ ਲੀਡਰ ਦੇ।
ਤੁਸੀਂ ਕਿਹਨੂੰ ਵੋਟ ਪਾਉਂਦੇ?
ਅਸੀਂ ਪੰਨੂ ਸਾਹਿਬ ਨੂੰ ਪਾਉਣੀ ਆ।
ਤੁਸੀਂ ਕਿਉਂ ਪਾਉਣਾ ਚਾਹੁੰਦੇ?
ਬਸ ਸਾਡਾ ਬੱਚਾ ਹੈ, ਉਹਦੇ ਨਾਲ ਸਾਥ ਦੇਵਾਂਗੇ ਉਹਦਾ। ਇਹਦੇ ਝੰਡੇ ਚਲਾਉਣੇ ਆ।
ਜੇ ਕੋਈ ਕਵੇ ਕਿ ਮਾਤਾ ਇੱਕ ਅੱਧਾ ਸਾਡਾ ਵੀ ਲਾ ਛੱਡ ਫਿਰ?
ਨਹੀਂ ਲਾਉਣਾ, ਨਹੀਂ ਲਾਉਣਾ।
ਤੁਸੀਂ ਕਿਹਨੂੰ ਵੋਟ ਪਾ ਰਹੇ ਹੋ?
ਪੰਨੂ ਸਾਹਿਬ ਨੂੰ।
ਤੁਸੀਂ ਵੀ?
ਹਾਂਜੀ, ਸਾਰੇ।
ਕੀ ਬਾਤ ਹੈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਸੀਂ ਕਿੱਧਰ ਜਾ ਰਹੇ ਹੋ?
ਪੰਨੂ ਸਾਹਿਬ।
ਕਿਸੇ ਹੋਰ ਦਾ ਤੇ ਖਾਤਾ ਖੋਲੋ ਨਾਲ, ਕੀ ਕਰਨ ਦੇ?
ਨਹੀਂ ਖੋਲਣਾ, ਨਹੀਂ ਖੋਲਣਾ, ਹੋਰਨਾਂ ਦੇ ਬੰਦ ਆ, ਪੰਨੂ ਸਾਹਿਬ ਦਾ ਚੜਦਾ ਖਾਤਾ।
ਆਹ ਵੇਖੋ, ਸਾਨੂੰ ਘਰ ਪਾ ਕੇ ਦਿੱਤੇ ਆ, ਅਸੀਂ ਕਿਸੇ ਬੰਨੇ ਜਾਣਾ।
ਵੋਟ ਕਿਹਨੂੰ ਪਾ ਰਹੇ ਹੋ?
ਵੋਟ ਹੀ ਪੰਨੂ ਸਾਹਿਬ ਨੂੰ ਪਾਉਣੀ ਹੈ ਜੀ।
ਯਾਰ ਕੀ ਵੋਟ ਫਿਰ ਕਿੱਧਰ ਪਾਈ?
ਇਹਦੀ ਵੋਟ ਪਏਗੀ ਜੀ ਆਮ ਪਾਰਟੀ ਨੂੰ, ਝਾੜੂ ਵਾਲੇ।
ਤੁਹਾਡੇ ਕੋਲ ਇੱਥੇ ਗਾਹਕ ਵੀ ਆਉਂਦੇ ਹੋਣਗੇ, ਉਹਨਾਂ ਦਾ ਕੀ ਮੂਡ ਹੈ, ਉਹ ਕੀ ਕਹਿੰਦੇ ਨੇ, ਕਿੱਧਰ ਵੋਟ ਪਾਵਾਂ?
ਹਾਂਜੀ, ਉਹ ਆਮ ਆਦਮੀ ਪਾ- ਪਾਰਟੀ ਵਾਲੀ ਪਾਉਣਗੇ ਜੀ।
ਲੋਕਾਂ ਦਾ ਕੀ ਮੂਡ ਹੈ, ਕਿੱਧਰ ਜਾਣਗੇ, ਕਿੱਧਰ ਵੋਟ ਪਾਉਣਗੇ?
ਬਲਵੀਰ ਸਿੰਘ ਪੰਨੂ ਵਾਲਾ, ਆਮ ਪਾਰਟੀ ਵਾਲਾ ਜੀ ਮੂਡ ਹੈ ਜੀ।
ਹੋਰ ਕਿਸੇ ਦਾ ਝੰਡਾ ਲੱਗੇਗਾ ਵੀ ਨਹੀਂ, ਕਿਸੇ ਨੂੰ ਵੋਟ ਪਏਗੀ ਵੀ ਨਹੀਂ।
ਪੰਨੂ ਦੇ ਨਾਲ ਜੀ, ਪੰਨੂ ਦੇ ਨਾਲ।
ਕਾਂਗਰਸ ਕਾਂਗਰਸ ਵਾਲੇ ਆਉਣ ਝੰਡੇ ਲੈ ਕੇ ਤੇ ਲਾਉਣ ਦੋਗੇ?
ਨਾ ਜੀ, ਕਿਸੇ ਨੂੰ ਨਹੀਂ ਲਾਉਣ ਦੇਣੇ ਤੇ।
ਅਕਾਲੀ ਦਲ ਆਉਣਗੇ ਤੇ?
ਕੋਈ ਨਹੀਂ।
ਕਾਂਗਰਸ ਪਾਰਟੀ ਦਾ ਝੰਡਾ ਲਾਓਗੇ?
ਨਹੀਂ ਲਾਏਂਗੇ।
ਕਿਉਂ ਨਹੀਂ ਲਾਓਗੇ?
ਕੰਮ ਹੀ ਨਹੀਂ ਹੋਏ।
ਅਕਾਲੀ ਦਲ ਦਾ ਵੀ ਨਹੀਂ ਲਾਓਗੇ?
ਨਹੀਂ ਨਹੀਂ, ਇਹੀ ਹੁਣ ਕੁਝ ਨਹੀਂ, ਇਹੀ ਹੁਣ ਪੰਨੂ ਦੇ ਨਾਲ ਹੀ ਆ।
ਨਹੀਂ, ਕਾਂਗਰਸ ਵਾਲਿਆਂ ਨਾਲ ਇੰਨਾ ਗੁੱਸਾ ਕਾਹਦਾ?
ਉਹਨਾਂ ਕੋਲ ਸਵਾਰਾ ਨਹੀਂ ਹੈਗਾ, ਜਿਹੜੇ ਸਵਾਰਨ ਦੇ ਹੀ ਤੇ ਉਹਨਾਂ ਨਾਲ ਤੁਰਾਂਗੇ।
ਅੱਛਾ, ਲਖਬੀਰ ਸਿੰਘ ਲੋਧੀ ਨੰਗਲ ਅਕਾਲੀ ਦਲ ਵਾਲੇ, ਉਹ ਤਾਂ ਕਹਿੰਦੇ ਕੰਮ ਦੀਆਂ ਲਿਸਟਾਂ ਗਣਾਉਂਦੇ, ਕੰਮ ਹੀ ਬੜੇ ਕਰਾਏ ਨੇ।
ਚਲੋ ਜਿਨ੍ਹਾਂ ਨੇ ਕੀਤੇ ਹੋਣਗੇ ਉਹ ਕਹਿੰਦੇ ਸਾਡਾ ਤੇ ਕੋਈ ਕੀਤਾ ਨਹੀਂ।
ਤੇ ਜੇ ਕੋਈ ਹੋਰ ਝੰਡੇ ਲੈ ਕੇ ਆ ਜਾਵੇ ਕੱਲ ਨੂੰ, ਕਵੇ ਅਕਾਲੀ ਦਲ ਦਾ ਜਾਂ ਕਾਂਗਰਸ ਵਾਲਾ ਜਾਂ ਬੀਜੇਪੀ ਵਾਲਾ ਕਿ ਕੋਈ ਗੱਲ ਨਹੀਂ ਭੈਣੇ ਆ ਸਾਡਾ ਵੀ ਇੱਕ ਇੱਕ ਝੰਡਾ ਲਾ ਛੱਡ, ਲਾਓਗੇ?
ਨਹੀਂ।
ਝੰਡਾ ਤੁਹਾਡੇ ਘਰ ਕਿਹਦਾ ਲੱਗਾ?
ਪੰਨੂ ਦਾ।
ਅੱਛਾ, ਵੋਟ ਕਿਹਨੂੰ ਪਾਉਣੀ?
ਪੰਨੂ ਨੂੰ। ਨਿੱਕਾ ਨਿੱਕਾ ਅਸੀਂ ਨਾਲ ਉਹਨੂੰ ਖੜਾਇਆ ਉਹਨੂੰ।
ਅੱਛਾ।
ਹੈ ਤੇ ਹੁਣ ਅਸੀਂ ਉਹਨੂੰ ਛੱਡ ਕੇ ਤੇ ਹੁਣ ਕਿੱਧਰ ਜਾਈਏ?
ਉਧਰਲੇ ਬੰਨੇ ਕਾਂਗਰਸੀਆਂ ਦੀ ਗੱਡੀ ਆਉਂਦੀ, ਕਹਿੰਦੇ ਝੰਡੇ ਲਾਉਣੇ ਨੇ, ਲਾਉਣ ਦੋਗੇ?
ਨਹੀਂ ਜੀ।
ਕਿਉਂ?
ਕਿਉਂਕਿ ਉਹਨਾਂ ਕੋਈ ਕੰਮ ਹੀ ਨਹੀਂ ਕੀਤਾ ਅਲੀਵਾਲ ਵਿੱਚ ਜੀ।
ਅੱਛਾ, ਤੇ ਜਿਹੜੀ ਅਕਾਲੀ ਦਲ ਵਾਲੇ ਆ?
ਉਹਨਾਂ ਵੀ ਨਹੀਂ ਕੋਈ ਕੀਤਾ ਜੀ।
ਬੀਜੇਪੀ ਵਾਲਿਆਂ ਦਾ ਤੇ ਕੁਝ ਨਾ ਕੁਝ ਹੋਏਗਾ ਹੀ।
ਨਹੀਂ ਜੀ ਨਹੀਂ, ਉਹਨਾਂ ਦਾ ਨਾਂ ਹੀ ਨਹੀਂ ਹੈਗਾ ਇੱਧਰ ਦੇ।
ਫਿਰ ਇੱਥੇ ਨਾਂ ਕਿਹਦਾ?
ਇੱਥੇ ਬਲਵੀਰ ਸਿੰਘ ਪੰਨੂ ਦਾ, ਆਮ ਪਾਰਟੀ ਦਾ।
ਇੱਕ ਤਰੀਕ ਨੂੰ ਕਿਹੜੇ ਬਟਨ ਦੀਆਂ ਚੀਕਾਂ ਕਢਾਉਣੀਆਂ?
ਝਾੜੂ ਦੀਆਂ।
ਲੋਕਾਂ ਨੂੰ ਘਰ ਬਣਾ ਕੇ ਦਿੱਤੇ, ਅੱਖਾਂ ਦੇ ਆਪਰੇਸ਼ਨ ਕਰਾਏ, ਕੱਚੇ ਕਮਰਿਆਂ ਦੇ, ਕਣਕ, ਸਭ ਕੁਝ ਸਹੂਲਤਾਂ ਸਾਨੂੰ ਆਪ ਦਿੱਤਾ ਕਮਰਿਆਂ ਲਈ।
ਸਬਜ਼ੀ ਵੀ ਇਦਾਂ ਜੀ,
ਆਮ ਪਾਰਟੀ ਦਾ ਪ੍ਰਚਾਰ ਕਰ ਰਹੇ ਹਾਂ।
ਅਸੀਂ ਆਪਣਾ ਬਣਾਇਆ ਇਹਨੂੰ ਤੇ ਸਾਡਾ ਇਹ ਬਣਿਆ ਵਾ, ਤੇ ਹੁਣ ਅਸੀਂ ਗੱਜ ਵੱਜ ਕੇ ਇਹਦੇ ਮਗਰ ਚੱਲੇ ਆ। ਤੇ ਝੰਡਾ ਲੱਗੇਗਾ ਨਾ ਹੀ ਕਾਂਗਰਸ ਦਾ ਲੱਗਣ ਦੇਣਾ ਜੇ, ਤੇ ਨਾ ਲੱਗੂਗਾ, ਤੇ ਨਾ ਅਕਾਲੀਆਂ ਦਾ ਲੱਗਣ ਦੇਣਾ, ਨਾ ਲੱਗੂਗਾ।
ਹੋਰ ਪਾਰਟੀ ਦਾ ਝੰਡਾ ਹੀ ਨਹੀਂ ਲੱਗਣ ਦੇਵਾਂਗੇ।
ਅੱਛਾ, ਝੰਡੇ ਜਿਹੜੇ ਲਾਏ ਨੇ ਪਿਆਰ ਨਾਲ ਲਾਏ ਨੇ, ਚਾਅ ਨਾਲ ਲਾਏ ਨੇ, ਉਤਸ਼ਾਹ ਨਾਲ ਲਾਏ ਨੇ ਕਿ ਡਰ ਨਾਲ ਲਾਏ ਨੇ?
ਇਹ ਪਿਆਰ ਨਾਲ ਲਾਏ ਆ ਜੀ, ਕੰਮ ਬਹੁਤ ਕਰਾਏ ਪੰਨੂ ਸਾਹਿਬ ਨੇ, ਘਰ ਬੜੇ ਬਣਾ ਕੇ ਦਿੱਤੇ ਅਲੀਵਾਲ ਦੇ ਵਿੱਚ।
ਇਹ ਝੰਡੇ ਹੀ ਲਾਏ ਆ ਕਿ ਵੋਟਾਂ ਵੀ ਨੇ?
ਨਹੀਂ, ਵੋਟਾਂ ਵੀ ਹੈਗੀਆਂ ਜੀ, ਝੰਡੇ ਉਹਨਾਂ ਹੀ ਲਾਉਣੇ ਜਿੰਨਾ ਵੋਟਾਂ ਪਾਉਣੀਆਂ ਵਾ।
ਪੰਦਰਾਂ ਵੀਹ ਸਾਲ ਤੋਂ ਕਾਂਗਰਸ ਦੇ ਨਾਲ ਰਹੇ ਹਾਂ, ਉਸ ਤੋਂ ਬਾਅਦ ਦਸ ਸਾਲ ਅਕਾਲੀ ਦਲ ਦੇ ਵੀ ਨਾਲ ਰਹੇ ਹਾਂ, ਪਰ ਕਿਸੇ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ।
ਤੇਰਾਂ ਸਾਲ ਹੋ ਗਏ ਆ ਸਾਡੇ ਅਲੀਵਾਲ ਦੀ ਬਾਈਪਾਸ ਤੋਂ ਫਤਿਹਗੜ੍ਹ ਤੱਕ ਕਿਸੇ ਨੇ ਸੜਕ ਬਣਾਉਣ ਦਾ ਨਾਂ ਨਹੀਂ ਲਿਆ, ਜਿਹੜਾ ਕਿ ਬਲਬੀਰ ਸਿੰਘ ਪੰਨੂ ਚੇਅਰਮੈਨ ਪੰਜਾਬ ਪੰਚਸ਼ਪ ਨੇ ਸਾਡੀ ਸੜਕ ਤੇਰਾਂ ਸਾਲਾਂ ਬਾਅਦ ਬਣਾਈ ਹੈ।
ਜਦੋਂ ਆਮ ਆਦਮੀ ਪਾਰਟੀ ਨਹੀਂ ਉਦੋਂ ਕਿਹਨੂੰ ਪਾਉਂਦੇ ਹੋ?
ਉਦੋਂ ਕਾਂਗਰਸ ਨੂੰ ਪਾਉਂਦੇ ਹਾਂ।
ਤੇ ਹੁਣ ਇੱਕ ਏਡੀ
ਸਵਾਰਿਆ ਨਹੀਂ ਨਾ ਕੱਖ ਵੀ, ਵੋਟਾਂ ਇਸੇ ਪਾਰਟੀ ਨੂੰ ਪਾਉਣੀਆਂ, ਹੋਰ ਕਿਹਨੂੰ ਪਾਉਣੀਆਂ?
ਅਲੀਵਾਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹਰ ਪਾਸੇ ਇੱਕੋ ਹੀ ਰੰਗ ਦੇ ਝੰਡੇ ਜਿਹੜੇ ਨੇ ਉਹ ਝੂਲ ਰਹੇ ਨੇ। ਇੱਧਰ ਕੁਝ ਪਿੰਡ ਵਾਸੀ ਬੈਠੇ ਨੇ ਅਲੀਵਾਲ ਦੇ, ਆਪਾਂ ਇਹਨਾਂ ਤੋਂ ਜ਼ਰੂਰ ਜਾਣਾਂਗੇ ਕਿ ਆਖਿਰ ਵਜ੍ਹਾ ਕੀ। ਕੀ ਨਾਂ ਤੁਹਾਡਾ?
ਵਜ- ਅ, ਮੇਰਾ ਨਾਮ ਬੰਟੀ ਆ। ਮੈਂ ਇਹ ਪ- ਬਲਬੀਰ ਸਿੰਘ ਪੰਨੂ ਦੇ ਝੰਡੇ ਲੱਗੇ ਨੇ। ਉਹਨੇ ਬਲਬੀਰ ਸਿੰਘ ਪੰਨੂ ਨੇ ਕੰਮ ਬਹੁਤ ਕੀਤੇ ਨੇ। ਆਹ ਵੇਖੋ ਸੜਕਾਂ, ਇਹ 'ਚ ਕੈਮਰਾ ਮਾਰ ਕੇ ਦਿਖਾਓ, ਆਹ ਵੇਖੋ ਸੜਕ ਬਣੀ ਇੱਧਰ ਨੂੰ ਬ- ਬਟਾਲੇ ਤੋਂ ਫਤਿਹਗੜ੍ਹ ਤੱਕ, ਤੇ ਲੋਕਾਂ ਦੇ ਮਕਾਨ ਬਣਾ ਕੇ ਦਿੱਤੇ ਨੇ। ਟਾਇਲ ਲੱਗੀ ਆ ਜਿੱਥੇ ਇੱਥੇ ਰੂੜੀਆਂ ਲੱਗੀਆਂ ਹੁੰਦੀਆਂ ਸੀ, ਆਹ ਟਾਇਲ ਬਲਬੀਰ ਸਿੰਘ ਪੰਨੂ ਨੇ ਲਵਾਈ ਆ। ਬਹੁਤ ਵਧੀਆ ਕੰਮ ਕੀਤੇ, ਕਈਆਂ ਦੀਆਂ ਅੱਖਾਂ ਬਣਵਾਈਆਂ, ਕਈਆਂ ਦੇ ਇਲਾਜ ਕਰਵਾਏ ਉਹਨਾਂ ਨੇ।
ਅੱਖਾਂ ਖੋਲੀਆਂ ਕਹਿ ਸਕਦੇ ਹਾਂ ਕਈਆਂ ਦੀਆਂ।
ਖੋਲੀਆਂ, ਬਿਲਕੁਲ, ਅੱਖਾਂ ਪੰਨੂ ਸਾਹਿਬ ਨੇ ਖੋਲੀਆਂ ਕਈਆਂ ਦੀਆਂ, ਤੇ ਬਹੁਤ ਉਹਨਾਂ ਦਾ ਧੰਨਵਾਦ ਆ, ਉਹਨਾਂ ਦੇ ਰਿਣੀ ਆ ਅਸੀਂ।
ਤੁਹਾਡੇ ਤੁਹਾਡੇ ਇਸ ਅਲੀਵਾਲ ਦੇ ਵਿੱਚ ਜਿੱਧਰ ਵੀ ਦੇਖ ਰਿਹਾ ਮੈਂ, ਇੱਥੇ ਵੀ ਵੇਖ ਰਹੇ ਤਾਂ ਝੰਡੇ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਹੋਰ ਕਿਸੇ ਦਾ ਝੰਡਾ ਨਹੀਂ ਲੱਗੇਗਾ?
ਨਹੀਂ, ਨਹੀਂ ਲੱਗੇਗਾ ਜੀ, ਹੋਰ ਕਿਸੇ ਦਾ ਝੰਡਾ ਲੱਗੇਗਾ ਵੀ ਨਹੀਂ, ਕਿਸੇ ਨੂੰ ਵੋਟ ਪਏਗੀ ਵੀ ਨਹੀਂ, ਬਲਬੀਰ ਸਿੰਘ ਪੰਨੂ ਨੂੰ ਪਏਗੀ। ਹਾਂਜੀ।
ਜੀ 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 ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ਼੍ਰੀ ਅਕਾਲ ਜੀ।
ਬਲਬੀਰ ਸਿੰਘ ਪੰਨੂ ਬਾਰੇ ਕੀ ਕਹਿੰਦੇ ਹੋ?
ਬਲਬੀਰ ਸਿੰਘ ਪੰਨੂ ਬਹੁਤ ਚੰਗਾ ਆਦਮੀ ਹੈ।
ਤ੍ਰਿਪਤ ਰਜਿੰਦਰ ਸਿੰਘ ਬਾਜਵਾ?
ਉਹ ਆਪਣੇ ਹਿਸਾਬ ਦੇ ਵਿੱਚ ਉਹ ਸਾਨੂੰ ਉਹਦੇ ਨੇ ਸਾਨੂੰ ਉਹਨੇ ਕੋਈ ਮਦਦ ਨਹੀਂ ਦਿੱਤੀ।
ਲਖਬੀਰ ਸਿੰਘ ਲੋਧੀ ਨੰਗਲ?
ਨਾ, ਨਹੀਂ, ਕਿਸੇ ਨੇ ਨਹੀਂ, ਸਵਾਏ ਸਾਨੂੰ ਇਹਨੇ ਬਾਂਹ ਫੜੀ ਸਾਡੀ।
ਤੁਸੀਂ ਕਿਹਨੂੰ ਵੋਟ ਕਰੋਗੇ?
ਇਹਦੀ ਬਲਬੀਰ ਸਿੰਘ ਪੰਨੂ ਨੂੰ।
ਉਹਨੂੰ ਵੋਟ ਪਾਣੀ ਹੈ?
ਹਾਂਜੀ।
ਪੱਕੀ ਗੱਲ ਹੈ?
ਪੱਕੀ ਗੱਲ ਆ।
ਚੱਕਰ ਕੀ ਹੈ? ਇਹ ਵੀ ਕਹਿ ਰਹੇ ਨੇ ਪੰਨੂ, ਇਹ ਵੀ ਕਹਿ ਰਹੇ ਨੇ ਪੰਨੂ, ਇਹ ਵੀ ਕਹਿ ਰਹੇ ਨੇ ਪੰਨੂ, ਤੇ ਜੇ ਮੈਂ ਨਾਮ ਲਿਆ ਬਾਜਵਾ ਸਾਹਿਬ ਦਾ ਤੇ ਕੋਈ ਹਾਮੀ ਭਰ ਕੇ ਰਾਜੀ?
ਪੰਨੂ ਪੰਨੂ ਸਾਹਿਬ ਨੂੰ ਵੋਟ ਪਊਗੀ ਜੀ।
ਉਹਨਾਂ ਨੂੰ?
ਹਾਂਜੀ ਹਾਂਜੀ।
ਬਾਜਵੇ ਨੂੰ ਕਿਉਂ ਨਹੀਂ ਪਏਗੀ? ਤ੍ਰਿਪਤ ਰਜਿੰਦਰ ਸਿੰਘ ਬਾਜਵਾ ਏਡਾ ਵੱਡਾ ਨਾਂ ਯਾਰ।
ਉਹਨਾਂ ਦਾ ਆਪਣਾ ਹਿਸਾਬ ਕਿਤਾਬ ਹੈ ਜੀ।
ਅੱਛਾ।
ਹਾਂਜੀ, ਜੇ ਬੰਦੇ ਨੇਕ ਨੇ, ਹਾਂਜੀ, ਇਹਨਾਂ ਨੂੰ ਵੋਟ ਪਊਗੀ ਜੀ।
ਇਹਨਾਂ ਨੂੰ ਵੋਟ ਪਏਗੀ?
ਹਾਂਜੀ ਹਾਂਜੀ।
ਤੇ ਲਖਬੀਰ ਸਿੰਘ ਲੋਧੀ ਨੰਗਲ ਅਕਾਲੀ ਦਲ, ਲੱਗਦਾ ਨਹੀਂ ਉਹਨਾਂ ਵੀ ਕਿਤੇ ਪਰਖ ਲੈਣਾ ਚਾਹੀਦਾ ਤੁਹਾਨੂੰ?
ਨਹੀਂ ਜੀ, ਨਹੀਂ ਨਹੀਂ, ਉਹਨਾਂ ਨੂੰ ਨਹੀਂ।
ਔਖਾ ਹੈ ਕੰਮ?
ਔਖਾ ਜੀ, ਔਖਾ।
ਇੱਥੇ ਝੰਡਾ ਵਾਕਿਆ ਨਹੀਂ ਕਿਸੇ ਦਾ ਹੋਰ ਲੱਗਣ ਦੇਣਾ ਇਹਨਾਂ?
ਨਹੀਂ ਜੀ, ਨਹੀਂ ਜੀ, ਨਹੀਂ ਨਹੀਂ ਜੀ।
ਸੋ ਪਿੰਡ ਦਾ ਤੁਸੀਂ ਦੇਖ ਰਹੇ ਹੋ ਕਿ ਸਾਰੇ ਇੱਕ ਮੁੱਠ ਇਕਜੁੱਟ ਨੇ ਤੇ ਇੱਕੋ ਸੁਰ ਦੇ ਵਿੱਚ ਕਹਿ ਰਹੇ ਨੇ ਕਿ ਇੱਥੇ ਹੁਣ ਜਿਹੜੇ ਝੰਡੇ ਝੂਲਣੇ ਨੇ ਸਿਰਫ ਆਮ ਆਦਮੀ ਪਾਰਟੀ ਦੇ ਹੀ ਨੇ, ਇਹ ਪਿੰਡ ਵਾਸੀ ਕਹਿ ਰਹੇ ਨੇ। ਫਿਰ ਵੀ ਅਸੀਂ ਗਲੀਆਂ ਵੱਲ ਚੱਲਦੇ ਹਾਂ, ਸੱਚਾਈ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸੱਚ ਕੀ ਹੈ। ਅਸੀਂ ਦੇਖ ਰਹੇ ਹਾਂ ਕਿ ਇਹ ਸਾਹਮਣੇ ਮਾਤਾਵਾਂ ਵੀ ਕੁਝ ਖੜੀਆਂ ਨੇ, ਕੁਝ ਮਹਿਲਾਵਾਂ ਵੀ ਨੇ, ਅਸੀਂ ਇਹਨਾਂ ਤੋਂ ਜਾਣਦੇ ਹਾਂ ਜਿਹੜੇ ਲੱਗੇ ਹੋਏ ਨੇ ਝੰਡੇ।
ਪੰਨੂ ਦੇ ਨਾਲ ਜੀ, ਪੰਨੂ ਦੇ ਨਾਲ, ਪੰਨੂ ਦੇ ਨਾਲ ਜੀ।
ਇਸ ਤੋਂ ਪਹਿਲਾਂ ਕਿਹਦੇ ਨਾਲ, ਇਸ ਤੋਂ ਪਹਿਲਾਂ ਕਿਹਦੇ ਨਾਲ ਹੁੰਦੇ ਸੀ?
ਇਸ ਦੇ ਨਾਲ ਹੈਗੇ ਹਾਂ ਪਹਿਲਾਂ, ਚਲੋ ਹੁਣ ਉਹ ਤੁਸੀਂ ਕੋਈ ਗੱਲ ਨਹੀਂ, ਜਿੰਨਾ ਚਿਰ ਰਹੇ ਹੋ ਹੁਣ ਇਹਦੇ ਨਾਲ ਹੀ ਆ।
ਨਹੀਂ, ਫਿਰ ਕੀ ਹੋਇਆ ਦੱਸ? ਹੁਣ ਇਹਦੇ ਨਾਲ ਹੋ?
ਬਿਲਕੁਲ ਇਹਦੇ ਨਾਲ।
ਕਿਹੜੀ ਗੱਲੋਂ ਇਹਦੇ ਨਾਲ ਹੋ?
ਇਹਦੇ ਨਾਲ ਆ ਵੀ ਸਾਡੀਆਂ ਕਮੀਆਂ ਪੂਰੀਆਂ ਕਰਨਗੇ, ਸਾਡੀਆਂ ਕਮੀਆਂ ਪੂਰੀਆਂ ਕਰਨਗੇ, ਇਸ ਕਰਕੇ ਨਾਲ। ਹਾਂ, ਹਜੇ ਸਾਡੀ ਸਾਡੀ ਅੱਗੇ ਕੋਈ ਕਮੀ ਪੂਰੀ ਨਹੀਂ ਹੋਈ, ਨਹੀਂ ਹੋਈ, ਹੁਣ ਸਾਰੇ ਆਮ ਇਹਨਾਂ ਦੇ ਨਾਲ ਆ।
ਅੱਛਾ, ਕਾਂਗਰਸ ਪਾਰਟੀ ਦਾ ਝੰਡਾ ਲਾਓਗੇ?
ਨਹੀਂ ਲਾਏਂਗੇ।
ਕਿਉਂ ਨਹੀਂ ਲਾਓਗੇ?
ਕੰਮ ਹੀ ਨਹੀਂ ਹੋਏ।
ਅੱਛਾ, ਤੇ ਅਕਾਲੀ ਦਲ ਵਾਲੇ ਕਹਿੰਦੇ ਬਾਦਲ ਸਾਹਿਬ ਨੇ ਕੰਮ ਹੀ ਬੜੇ ਕੀਤੇ ਨੇ।
ਕੰਮ ਹੀ ਨਹੀਂ ਹੋਏ। ਚਲੋ ਕੋਈ ਗੱਲ ਨਹੀਂ, ਉਹ ਤੁਸੀਂ ਹੁਣ ਛੱਡੋ ਨਾ।
ਨਹੀਂ ਨਹੀਂ, ਅਕਾਲੀ ਦਲ ਦਾ ਵੀ ਨਹੀਂ ਲਾਓਗੇ?
ਨਹੀਂ ਨਹੀਂ, ਇਹੀ ਹੁਣ ਕੁਝ ਨਹੀਂ, ਇਹੀ ਹੁਣ ਪੰਨੂ ਦੇ ਨਾਲ ਹੀ ਆ।
ਬਸ ਪੰਨੂ ਸਤਿ ਸ਼੍ਰੀ ਅਕਾਲ।
ਪੰਨੂ ਦੇ ਨਾਲ ਹੀ ਆ।
ਸਤਿ ਸ਼੍ਰੀ ਅਕਾਲ।
ਹਾਂਜੀ, ਕਿਹਦਾ ਝੰਡਾ ਚੱਕ ਲਿਆ ਜੀ?
ਆਈ ਜੀ ਆਪ ਤੇ ਪੰਨੂ ਦਾ, ਪੰਨੂ ਦਾ, ਹਾਂਜੀ ਹਾਂਜੀ।
ਪੰਨੂ ਦਾ। ਅੱਛਾ, ਨਹੀਂ ਕਾਂਗਰਸ ਵਾਲਿਆਂ ਨਾਲ ਇੰਨਾ ਗੁੱਸਾ ਕਾਹਦਾ?
ਉਹਨਾਂ ਕੋਲ ਸਵਾਰਿਆ ਨਹੀਂ ਹੈਗਾ।
ਅੱਛਾ।
ਹਾਂਜੀ, ਜਿਹੜੇ ਸਵਾਰਨ ਦੇ ਸੀ ਤੇ ਉਹਨਾਂ ਨਾਲ ਤੁਰਾਂਗੇ।
aamaadmiparty ਸਵਾਰੀ ਹੈ ਕੁਝ?
ਹਾਂਜੀ।
ਅੱਛਾ, ਲਖਬੀਰ ਸਿੰਘ ਲੋਧੀ ਨੰਗਲ ਅਕਾਲੀ ਦਲ ਵਾਲੇ ਉਹ ਤਾਂ ਕਹਿੰਦੇ ਕੰਮ ਦੀਆਂ ਲਿਸਟਾਂ ਗਣਾਉਂਦੇ, ਕੰਮ ਹੀ ਬੜੇ ਕਰਾਏ ਨੇ।
ਚਲੋ ਜਿਨ੍ਹਾਂ ਨੇ ਕੀਤੇ ਹੋਣਗੇ ਉਹ ਕਹਿੰਦੇ ਸਾਡਾ ਤੇ ਕੋਈ ਕੀਤਾ ਨਹੀਂ।
ਅੱਛਾ, ਤੁਹਾਡਾ ਕੋਈ ਅੱਛਾ, ਤੁਹਾਡਾ ਕਿੰਨੇ ਸਵਾਰਿਆ ਫਿਰ?
ਸਾਡਾ ਆਮ ਪਾਰਟੀ ਵਾਲਾ ਹੈ।
aamaadmiparty.
ਹਾਂਜੀ।
ਤੇ ਜੇ ਕੋਈ ਹੋਰ ਝੰਡੇ ਲੈ ਕੇ ਆ ਜਾਵੇ ਕੱਲ ਨੂੰ, ਕਵੇ ਅਕਾਲੀ ਦਲ ਦਾ ਜਾਂ ਕਾਂਗਰਸ ਵਾਲਾ ਜਾਂ ਬੀਜੇਪੀ ਵਾਲਾ ਕਿ ਕੋਈ ਗੱਲ ਨਹੀਂ ਭੈਣੇ ਆ ਸਾਡਾ ਵੀ ਇੱਕ ਇੱਕ ਝੰਡਾ ਲਾ ਛੱਡ, ਲਾਓਗੇ?
ਨਹੀਂ।
ਕੋਰੀ ਨਾ ਕਰ ਦੋਗੇ?
ਹਾਂਜੀ।
ਭਾਵੇਂ ਅਗਲੇ ਨੂੰ ਮਾੜਾ ਲੱਗੇ।
ਹਾਂਜੀ।
ਸੋ ਦੇਖ ਰਹੇ ਹਾਂ ਕਿ ਇਹ ਭੈਣਾਂ ਵੀ ਜਿਹੜੀਆਂ ਨੇ ਇਹੀ ਗੱਲ ਕਹਿ ਰਹੀਆਂ ਨੇ ਵੀ ਅਸੀਂ ਝੰਡਾ ਨਹੀਂ ਕਿਸੇ ਹੋਰ ਦਾ ਲੱਗਣ ਦੇਣਾ। ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਅੱਛਾ, ਝੰਡਾ ਤੁਹਾਡੇ ਘਰ ਕਿਹਦਾ ਲੱਗਾ?
ਪੰਨੂ ਦਾ।
ਅੱਛਾ, ਵੋਟ ਕਿਹਨੂੰ ਪਾਉਣੀ ਹੈ?
ਪੰਨੂ ਨੂੰ।
ਇਹ ਤਾਂ ਨਹੀਂ ਝੰਡਾ ਕਿਸੇ ਦਾ, ਵੋਟ ਕਿਸੇ ਨੂੰ।
ਕਿਉਂ ਕਿਸੇ ਨੂੰ ਕਿਉਂ ਪਾਉਣੀ ਉਹਨੇ? ਅਸੀਂ ਤਾਂ ਨਿੱਕਾ ਨਿੱਕਾ ਸਾਂਭਿਆ ਉਹਨੂੰ।
ਅੱਛਾ।
ਹੈ ਨਿੱਕਾ ਨਿੱਕਾ ਅਸੀਂ ਉਹ ਨਾਲ ਉਹਨੂੰ ਖੜਾਇਆ ਉਹਨੂੰ।
ਅੱਛਾ।
ਹੈ ਤੇ ਹੁਣ ਅਸੀਂ ਉਹਨੂੰ ਛੱਡ ਕੇ ਤੇ ਹੁਣ ਕਿੱਧਰ ਜਾਈਏ?
ਇੱਕ ਤਰੀਕ ਨੂੰ ਕਿਹੜੇ ਬਟਨ ਦੀਆਂ ਚੀਕਾਂ ਕਢਾਉਣੀਆਂ ਜੀ?
ਝਾੜੂ ਦੀਆਂ।
ਝਾੜੂ ਦੀਆਂ।
ਹਾਂ।
ਸੋ ਤੁਸੀਂ ਦੇਖ ਰਹੇ ਹੋ ਕਿ ਅਲੀਵਾਲ ਵਾਲੀਆਂ ਬੀਬੀਆਂ ਵੀ ਜਿਹੜੀਆਂ ਨਾ ਡਾਢੀਆਂ ਜਰਾ ਨਾਰਾਜ਼ ਵੀ ਨੇ, ਪਰ ਪੰਨੂ ਦੇ ਹੱਕ 'ਚ ਵੀ ਨੇ। ਦੂਜੀਆਂ ਪਾਰਟੀਆਂ ਕਹਿੰਦੀ ਕਿ ਉਹਨਾਂ ਸਾਡਾ ਸਵਾਰਿਆ ਕੱਖ ਨਹੀਂ, ਝੰਡਾ ਵੀ ਨਹੀਂ ਉਹਨਾਂ ਦਾ ਲੱਗਣ ਦੇਣਾ, ਤੇ ਪੰਨੂ ਵਾਰੀ ਕਹਿ ਰਹੇ ਨੇ ਕਿ ਉਹ ਸਾਡੇ ਬੱਚਿਆਂ ਵਰਗਾ, ਅਸੀਂ ਉਹਨੂੰ ਖੜਾਇਆ ਵੀ ਹੈ, ਤੇ ਨਾਲ ਦੀ ਨਾਲ ਕਹਿੰਦੇ ਸਾਡੇ ਦੁੱਖ ਸੁੱਖ 'ਚ ਸ਼ਾਮਲ ਵੀ ਹੁੰਦਾ।
ਬਹੁਤ ਸੋਹਣਾ ਸਾਡਾ ਗੁੱਡ ਬੱਚਾ ਆ, ਬਹੁਤ ਸਾਡਾ ਸਵਾਰਦਾ ਤੇ ਗਾੜੀ ਵੀ ਸਵਾਰੇਗਾ ਤੇ ਸਾਨੂੰ ਬਹੁਤ ਵਧੀਆ ਵਾ ਸਾਡਾ।
ਵਰਿੰਦਰ।
ਅੱਛਾ ਵਰਿੰਦਰ, ਆ ਜਿਹੜਾ ਸਾਰਾ ਏਰੀਆ ਹੈ, ਇਸ ਹਲਕੇ ਨੂੰ, ਇਹ ਪਿੰਡ ਨੂੰ ਕੀ ਕਹਿੰਦੇ ਨੇ?
ਅਲੀਵਾਲ ਰਾਜਾ।
ਤੁਸੀਂ ਵੀ ਅਲੀਵਾਲ ਦੇ ਹੋ?
ਹਾਂਜੀ ਹਾਂਜੀ।
ਇਹ ਨਾ ਹੋਵੇ ਕਿਤੇ ਬਾਹਰੋਂ ਆਵੇਂ ਤੇ ਮੈਂ ਤੈਨੂੰ ਪੁੱਛਣਾ ਪਤਾ ਲੱਗੇ ਮੈਂ ਕਿਸੇ ਹੋਰ ਦਾ ਗੱਲ ਕਰਿਆ। ਪੱਕੇ ਗੱਲ ਅਲੀਵਾਲ ਤਾਂ?
ਹਾਂਜੀ।
ਅੱਛਾ, ਇਹ ਦੱਸੇ ਕਿ ਅਲੀਵਾਲ ਦੇ ਵਿੱਚ ਝੰਡੇ ਜਿੱਧਰ ਵੀ ਦੇਖ ਰਹੇ ਹੋ aamaadmiparty ਦੇ ਆ, ਬਾਕੀ ਪਾਰਟੀ ਵਾਲਿਆਂ ਨੇ ਝੰਡੇ ਲਵਾਏ ਨਹੀਂ, ਲਾਏ ਨਹੀਂ, ਕਿ ਅਸੀਂ ਆਪਸ 'ਚ ਕੰਪਰੋਮਾਈਜ਼ ਹੋ ਜਾਂਦਾ ਨਾ ਕਿਸੇ ਵੇਲੇ, ਕੋਈ ਗੱਲ ਨਹੀਂ ਭਾਜੀ ਝੰਡੇ ਤੁਹਾਡੇ, ਤੇ ਵੋਟ ਉਹਨਾਂ ਦੀ।
ਹਾਂਜੀ।
ਇਦਾਂ ਤਾਂ ਨਹੀਂ ਕੰਮ?
ਨਹੀਂ ਨਹੀਂ, ਲਵਾਏ ਨਹੀਂ ਲੋਕਾਂ ਨੇ।
ਅੱਛਾ।
ਹਾਂਜੀ।
ਕੀ ਕਹਿੰਦੇ, ਕਿਉਂ ਨਹੀਂ ਲਵਾਏ?
ਉਹਨਾਂ ਕੰਮ ਹੀ ਨਹੀਂ ਕੋਈ ਕੀਤਾ ਤੇ ਆ ਜਿਹੜੇ ਕੰਮ ਕੀਤਾ ਉਹਨਾਂ ਦੇ ਲੋਕਾਂ ਨੇ ਲਵਾਉਣੇ ਆ। ਆਮ ਆਦਮੀ ਪਾਰਟੀ ਨੇ, ਬਲਬੀਰ ਸਿੰਘ ਪੰਨੂ ਦੀ ਮਿਹਰਬਾਨੀ ਸਾਰੀ, ਲੋਕਾਂ ਨੂੰ ਘਰ ਬਣਾ ਕੇ ਦਿੱਤੇ, ਅੱਖਾਂ ਦੇ ਆਪਰੇਸ਼ਨ ਕਰਾਏ, ਕੱਚੇ ਕਮਰਿਆਂ ਦੇ, ਕਣਕ, ਸਭ ਕੁਝ ਸਹੂਲਤਾਂ ਸਾਨੂੰ ਆਪ ਦਿੱਤਾ ਕਮਰਿਆਂ ਲਈ।
ਅੱਖਾਂ ਬਣਾ ਕੇ ਦਿੱਤੀਆਂ।
ਹਾਂਜੀ ਹਾਂਜੀ।
ਪੰਨੂ ਸਾਹਿਬ ਨੇ ਇਹ ਤੇ ਕੋਈ ਨਹੀਂ, ਪੰਨੂ ਕੋ ਭੱਜੇ ਥੋੜੇ, ਪੰਨੂ ਵਾਲੇ ਹੀ।
ਸਬਜ਼ੀ ਵੇਚਣ ਵਾਲਾ ਆਮ ਆਦਮੀ ਪਾਰਟੀ ਦਾ ਝੰਡਾ ਲੈ ਕੇ ਨਾਲੇ ਤਾਂ ਸਬਜ਼ੀ ਵੇਚ ਰਿਹਾ ਹੈ ਤੇ ਨਾਲ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਮੁਰੀਦ ਹੈ। ਅਸੀਂ ਇਹਦੇ ਨਾਲ ਹੀ ਗੱਲ ਕਰਦੇ ਹਾਂ। ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਬਿੱਲੂ ਜੀ।
ਬਿੱਲੂ ਜੀ, ਝੰਡਾ ਕਿਹਦਾ ਫੜ ਕੇ ਤੁਰੇ ਫਿਰ?
ਆਮ ਪਾਰਟੀ। ਸਬਜ਼ੀ ਵੇਚਦਾ ਜੀ, ਆਮ ਪਾਰਟੀ ਦਾ ਪ੍ਰਚਾਰ ਕਰ ਰਿਹਾ।
ਇਸ ਤੋਂ ਪਹਿਲਾਂ ਸਰਕਾਰਾਂ ਬਾਰੇ ਕੀ ਕਹਿੰਦੇ ਅਕਾਲੀ ਕਾਂਗਰਸ?
ਉਹਨਾਂ ਕੱਖ ਨਹੀਂ ਜੀ ਕੀਤਾ। ਆਹ ਸਾਡੀਆਂ ਫਲੱਸਾਂ ਨਹੀਂ ਬਣਾਈਆਂ, ਆਖਦੇ ਨੇ ਬਣਾਉਣਾ ਬਣਾਉਣਾ, ਬਣਾਈ ਨਹੀਂ। ਅਸੀਂ ਆਪ ਝੋਨਾ ਲਾ ਕੇ ਤੇ ਆਪ ਬਣਾਈਆਂ ਜੀ।
ਅੱਛਾ, ਤੇ ਇਸ ਵੇਲੇ ਤੁਹਾਨੂੰ ਆਮ ਆਦਮੀ ਪਾਰਟੀ ਕਿਹੋ ਜਿਹੀ ਲੱਗ ਰਹੀ ਹੈ?
ਹਾਂ, ਬਹੁਤ ਚੰਗੀ ਲੱਗ ਰਹੀ ਹੈ। ਪੰਨੂ ਸਾਹਿਬ ਬਹੁਤ ਵਧੀਆ ਜੀ, ਇਮਾਨਦਾਰ ਆਦਮੀ ਆ।
ਅਸੀਂ ਚੰਗਾ ਚਾਹੁੰਦੇ ਆ ਵੀ ਪੰਨੂ ਸਾਹਿਬ ਜਿਹੜਾ ਹੈ ਹਨਾ, ਸਾਡੇ ਮਨ ਨੂੰ ਬਹੁਤ ਚੰਗਾ ਲੱਗਦਾ। ਛੋਟਾ ਜਿਹਾ ਹੀ ਆਪਣੇ ਹੱਥੀਂ ਪਾਲਿਆ, ਆਪਣੇ ਹੱਥੀਂ ਚੁੱਕਿਆ ਬਣਾਇਆ ਹਨਾ, ਤੇ ਸਕੂਲੇ ਵੀ ਛੱਡਣ ਆਉਂਦੇ ਹਾਂ, ਸਕੂਲੋਂ ਖੜਦੇ ਵੀ ਸਾਂ, ਤੇ ਸਾਡੇ ਨਾਲ ਵੀ ਇਹਨੇ ਆਪਣਾ ਪਰਿਵਾਰ ਸਾਨੂੰ ਸਮਝਿਆ ਗਰੀਬਾਂ ਨੂੰ ਹਨਾ, ਤੇ ਅਸੀਂ ਆਪਣਾ ਬਣਾਇਆ ਇਹਨੂੰ ਤੇ ਸਾਡਾ ਇਹ ਬਣਿਆ ਵਾ। ਤੇ ਹੁਣ ਅਸੀਂ ਗੱਜ ਵੱਜ ਕੇ ਇਹਦੇ ਮਗਰ ਚੱਲੇ ਆ। ਇਹਦਾ ਆਮ ਪਾਰਟੀ ਦਾ ਝੰਡਾ ਅਸੀਂ ਚੁੱਕਿਆ ਤੇ ਝੰਡਾ ਲੱਗੇਗਾ ਨਾ ਹੀ ਕਾਂਗਰਸ ਦਾ ਲੱਗਣ ਦੇਣਾ ਜੇ, ਤੇ ਨਾ ਲੱਗੂਗਾ, ਤੇ ਨਾ ਅਕਾਲੀਆਂ ਦਾ ਲੱਗਣ ਦੇਣਾ, ਨਾ ਲੱਗੂਗਾ। ਤੁਹਾਨੂੰ ਕਿਸੇ ਦਾ ਝੰਡਾ ਕਾਂਗਰਸ ਦਾ ਨਾ ਲੱਗੂਗਾ, ਨਾ ਅਕਾਲੀਆਂ ਦਾ, ਪੰਨੂ ਪੰਨੂ ਲੱਗੂਗਾ।
ਕਦੀ ਮੇਰੀ ਪਿਲਸਣ ਨਹੀਂ ਲਵਾਈ ਕਿਸੇ ਨੇ, ਇੰਨੇ ਚਿਰ ਦੇ ਲੱਗੇ ਇਹਨਾਂ ਨੇ ਪਿਲਸਣਾਂ ਵੀ ਲਵਾਈਆਂ ਮੇਰੀਆਂ। ਉਹਨਾਂ ਨੂੰ ਪੰਦਰਾਂ ਸਾਲ ਹੋ ਗਏ ਮਰਿਆ ਨੇ, ਇਹਨਾਂ ਕਿਸੇ ਨੇ ਨਹੀਂ ਪੁੱਛਿਆ, ਤਿੰਨਾਂ ਪਾਰਟੀਆਂ ਨੇ ਮੈਨੂੰ, ਤੇ ਉਹਨਾਂ ਮੈਨੂੰ ਪਿਲਸਣ ਵੀ ਲਵਾ ਕੇ ਦਿੱਤੀ ਆ। ਹੁਣ ਮੈਨੂੰ ਸਮਾਨ ਸਟਾ ਕੇ ਦਿੱਤਾ ਵਾ ਮੇਰੇ ਕਮਰੇ ਦਾ, ਆਪਣੀ ਜੇਬ ਚੋਂ, ਆਪਣੀ ਜੇਬ ਚੋਂ ਸਟਾ ਕੇ ਦਿੱਤਾ ਵਾ ਮੇਰੇ ਘਰ, ਤੇ ਮੇਰੀ ਮਦਦ ਬਹੁਤ ਕਰਨ ਡੇ ਆ। ਤੇ ਹੁਣ ਗਾਂਹ ਅਸੀਂ ਵੀ ਉਹਦੀ ਮਦਦ ਕਰਾਂਗੇ, ਉਹਦੇ ਨਾਲ ਤੁਰਾਂਗੇ, ਉਹਦੀ ਝੰਡਾ ਫੜ ਕੇ ਤੁਰਾਂਗੇ, ਹੋਰ ਪਾਰਟੀ ਦਾ ਝੰਡਾ ਹੀ ਨਹੀਂ ਲੱਗਣ ਦੇਵਾਂਗੇ। ਪੰਨੂ ਬਾਰੇ ਇਹੋ ਕਹਿੰਦੇ ਵੀ ਬਹੁਤ ਚੰਗਾ ਬੰਦਾ ਵਾ, ਬਹੁਤ ਪਿਆਰ ਕਰਦਾ ਸਾਰਿਆਂ ਨਾਲ, ਅੱਛਾ ਵਾ, ਚੰਗਾ ਰਹਿੰਦਾ ਵਾ, ਸਾਰਿਆਂ ਦੀ ਸੁਣਦਾ ਵਾ। ਜਦੋਂ ਜਾਈਏ ਚਾਹ ਪਾਣੀ ਦਾ ਹਰ ਕੰਮ ਦਾ ਸਾਡੀ ਸ- ਵਧੀਆ ਕਰਦਾ ਆ। ਯਾਰ ਕਿ ਇੱਧਰ ਵੋਟਾਂ ਜਾਣਗੇ ਸਾਡੀ ਆਮ ਪਾਰਟੀ ਨੂੰ।
ਕੀ ਨਾਂ ਤੁਹਾਡਾ ਭਾਜੀ?
ਬਲਦੇਵ ਸਿੰਘ ਜੰਗੂ।
ਬਲਦੇਵ ਸਿੰਘ ਜੀ, ਤੁਸੀਂ ਵੀ ਕੋਈ ਝੰਡਾ ਝੁੰਡਾ ਲਾਇਆ ਜਾਂ ਨਹੀਂ?
ਹਾਂਜੀ, ਝੰਡੇ ਲੱਗੇ ਆ ਜੀ।
ਅੱਛਾ, ਝੰਡੇ ਜਿਹੜੇ ਲਾਏ ਨੇ ਪਿਆਰ ਨਾਲ ਲਾਏ ਨੇ, ਚਾਅ ਨਾਲ ਲਾਏ ਨੇ, ਉਤਸ਼ਾਹ ਨਾਲ ਲਾਏ ਨੇ ਕਿ ਡਰ ਨਾਲ ਲਾਏ ਨੇ?
ਇਹ ਪਿਆਰ ਨਾਲ ਲਾਏ ਆ ਜੀ। ਕੰਮ ਬਹੁਤ ਕਰਾਏ ਪੰਨੂ ਸਾਹਿਬ ਨੇ, ਘਰ ਬੜੇ ਬਣਾ ਕੇ ਦਿੱਤੇ ਅਲੀਵਾਲ ਦੇ ਵਿੱਚ।
ਕਾਂਗਰਸ ਕਾਂਗਰਸ ਵਾਲੇ ਆਉਣ ਝੰਡੇ ਲੈ ਕੇ ਤੇ ਲਾਉਣ ਦੋਗੇ?
ਨਾ ਜੀ, ਕਿਸੇ ਨੂੰ ਨਹੀਂ ਲਾਉਣ ਦੇਣੇ ਤੇ।
ਅਕਾਲੀ ਦਲ ਆਉਣਗੇ ਤੇ?
ਕੋਈ ਨਹੀਂ, ਅਕਾਲੀ ਦਲ ਤੇ ਹੀ ਛੱਡ ਕੇ ਪਾਰਟੀਆਂ ਆਏ ਆ, ਪਾਰਟੀਆਂ ਛੱਡ ਕੇ ਆਏ ਆ।
ਤੇ ਬੀਜੇ ਬੀਜੇਪੀ ਵਾਲਾ ਆਵੇ ਤੇ?
ਉਹ ਤੇ ਉੱਕੇ ਨਹੀਂ ਜੀ।
ਅੱਛਾ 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 ਜੀ, ਬਿਲਕੁਲ ਜੀ। ਅਸ ਇੱਧਰ ਵੀ ਕੁਝ ਵੀਰ ਖਲੋਤੇ ਆ, ਅਸੀਂ ਇਹਨਾਂ ਨਾਲ ਵੀ ਕਰਦੇ ਹਾਂ ਗੱਲ। ਆ ਜਵਾਨ ਆਇਆ ਛੋਟਾ ਜਿਹਾ ਨਾਲ ਇਹਨਾਂ ਦੇ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਿੱਕੀ ਜੀ।
ਅੱਛਾ ਜੀ, ਤੇ ਤੁਹਾਨੂੰ ਉਧਰਲੇ ਬੰਨਿਓ ਕਾਂਗਰਸੀਆਂ ਦੀ ਗੱਡੀ ਆਉਂਦੀ, ਕਹਿੰਦੇ ਝੰਡੇ ਲਾਉਣੇ ਨੇ, ਲਾਉਣ ਦੋਗੇ?
ਨਹੀਂ ਜੀ।
ਕਿਉਂ?
ਕਿਉਂਕਿ ਉਹਨਾਂ ਕੋਈ ਕੰਮ ਹੀ ਨਹੀਂ ਕੀਤਾ ਅਲੀਵਾਲ ਵਿੱਚ ਜੀ।
ਅੱਛਾ।
ਹਾਂਜੀ।
ਅੱਛਾ, ਤੇ ਜਿਹੜੀ ਅਕਾਲੀ ਦਲ ਵਾਲੇ ਆ?
ਉਹਨਾਂ ਵੀ ਨਹੀਂ ਕੋਈ ਕੀਤਾ ਜੀ।
ਅੱਛਾ।
ਹਾਂਜੀ।
ਤੇ ਬੀਜੇਪੀ ਵਾਲਿਆਂ ਦਾ ਤੇ ਕੁਝ ਨਾ ਕੁਝ ਹੋਏਗਾ ਹੀ।
ਨਹੀਂ ਜੀ ਨਹੀਂ, ਉਹਨਾਂ ਦਾ ਨਾਂ ਹੀ ਨਹੀਂ ਹੈਗਾ ਇੱਧਰ ਦੇ।
ਅੱਛਾ।
ਹਾਂਜੀ।
ਫਿਰ ਇੱਥੇ ਨਾਂ ਕਿਹਦਾ?
ਇੱਥੇ ਬਲਬੀਰ ਸਿੰਘ ਪੰਨੂ ਦਾ, ਆਮ ਪਾਰਟੀ ਦਾ।
ਇਹ ਝੰਡਾ ਜਿੰਨਾ ਵੀ ਲੱਗਾ ਹੈ, ਇਹ ਝੰਡੇ ਜਿਹੜੇ ਨੇ ਪੰਨੂ ਸਾਹਿਬ ਹੋਣਾ ਨੇ ਆਪ, ਕਈ ਵਾਰੀ ਹੁੰਦਾ ਨਾ ਕਿ ਡਰ ਹੁੰਦਾ ਯਾਰ, ਵੇਖੀ ਜੇ ਕਿਤੇ ਤੂੰ ਝੰਡਾ ਨਾ ਲਾਇਆ ਤੇ ਨਿੱਕਾ ਜਿਹਾ ਪਿੰਡ ਵਾਲੀ ਵਾਲ, ਇਹ ਦਬਕਾ ਦੁਬਕਾ ਮਾਰਿਆ ਤਾਂ ਕਰਕੇ ਲਾਤੇ ਸਰ?
ਨਹੀਂ ਜੀ ਨਹੀਂ ਨਹੀਂ, ਕੋਈ ਡਰ ਨਹੀਂ ਹੈਗਾ ਕਿਸੇ ਦਾ ਜੀ। ਬਲਬੀਰ ਸਿੰਘ ਪੰਨੂ ਕੰਮ ਕਰਦੇ ਪਏ ਨੇ ਜੀ ਸਾਡੇ ਮੁਹੱਲੇ ਵਿੱਚ, ਕਈਆਂ ਦੇ ਘਰ ਬਣਾ ਦਿੱਤੇ ਉਹਨੇ।
ਅੱਛਾ, ਚਾਰ ਤਰੀਕ ਨੂੰ ਪਤਾ ਲੱਗਣਾ ਜੇ ਤੁਸੀਂ ਸੱਚ ਬੋਲਣ ਦੇ ਕਿ ਝੂਠ।
ਨਹੀਂ, ਅਸੀਂ ਤਾਂ ਸੱਚ ਹੀ ਬੋਲਾਂਗੇ ਜੀ।
ਕੀ ਨਤੀਜਾ ਆਊ ਅਲੀਵਾਲ ਤੋਂ ਚਾਰ ਤਰੀਕ ਨੂੰ?
ਇਹ ਜੀ ਆਊਗਾ ਜੀ ਆਮ ਪਾਰਟੀ ਦਾ ਜੀ, ਝਾੜੂ ਫਿਰ ਜੂਗਾ ਜੀ ਅੱਗੇ ਵਾਂਗੂ। ਪੱਕੀ ਗੱਲ ਹੈ। ਪੱਕੀ ਗੱਲ ਹੈ ਜੀ।
ਇਹ ਝੰਡੇ ਕਿਹਨਾਂ ਦੇ ਨੇ?
ਝੰਡੇ ਆਮ ਆਦਮੀ ਪਾਰਟੀ ਦੇ।
ਇਹ ਤੋਂ ਪਹਿਲਾਂ ਕਿਹਦੇ ਲਾਉਂਦੇ ਰਹੇ ਹੋ?
ਝੰਡੇ ਇਦਾਂ ਪਹਿਲਾਂ ਕਾਂਗਰਸ ਦੇ ਵੀ ਲੱਗਦੇ ਰਹੇ ਆ, ਅਕਾਲੀ ਦਲ ਦੇ ਵੀ ਲੱਗਦੇ ਰਹੇ ਆ। ਹਾਂਜੀ।
ਐਤਕੀ ਕੀ ਗੱਲ ਹੋ ਗਈ?
ਐਤਕਾਂ ਬਸ ਮੌਕਾ ਵੇਖ ਕੇ ਸਾਰੇ ਹੁੰਦੇ ਆ ਚੇਂਜ। ਹਾਂਜੀ।
ਅੱਛਾ, ਤੁਸੀਂ ਕਿਹਾ ਕਿ ਇਸ ਤੋਂ ਪਹਿਲਾਂ ਕਾਂਗਰਸ ਦੇ ਵੀ ਲੱਗਦੇ ਰਹੇ ਆ, ਅਕਾਲੀ ਦਲ ਦੇ ਵੀ ਲੱਗਦੇ ਰਹੇ ਆ, ਐਤਕੀ ਤੁਸੀਂ ਜਿਹੜੇ ਨੇ ਇਹ ਝੰਡੇ ਆਮ ਆਦਮੀ ਪਾਰਟੀ ਦੇ ਲਾਏ ਆ।
ਹਾਂਜੀ।
ਇਹ ਝੰਡੇ ਹੀ ਲਾਏ ਆ ਕਿ ਵੋਟਾਂ ਵੀ ਨੇ?
ਨਹੀਂ, ਵੋਟਾਂ ਵੀ ਹੈਗੀਆਂ ਜੀ, ਝੰਡੇ ਉਹਨਾਂ ਹੀ ਲਾਉਣੇ ਜਿੰਨਾ ਵੋਟਾਂ ਪਾਉਣੀਆਂ ਵਾ।
ਅੱਛਾ।
ਉੱਦਾਂ ਝੰਡੇ ਕਿੰਨੇ ਲਾਉਣੇ ਉੱਦਾਂ?
ਜਲਵਾ ਹੋਊ ਕੋਈ?
ਹਾਂਜੀ ਹਾਂਜੀ, ਜਲਵਾ ਪੂਰਾ ਹੋਊਗਾ।
ਪੂਰਾ ਹੋਊਗਾ।
ਹਾਂਜੀ।
ਅਲੀਵਾਲ ਦੇ ਵਿੱਚ ਇਤਿਹਾਸ ਬਣੂ ਕੁਝ?
ਹਾਂਜੀ ਹਾਂਜੀ।
ਮੇਰਾ ਨਾਮ ਅਨਵਰ ਮਸੀਹ ਜੀ। ਅਸੀਂ ਬਾਕੀ ਪਾਰਟੀਆਂ ਕੋ ਦਿੱਤਾ ਨਹੀਂ, ਸਾਡੇ ਤਾਂ ਆ ਜੇ ਟਾਇਲਾਂ ਲੱਗੀਆਂ ਨਾ ਰੋਡ ਤੇ, ਇਹ ਪਿੰਡ 'ਚ ਗੰਦ ਪਿਆ ਹੈ ਪੂਰਾ, ਤੇ ਉਹਨਾਂ ਨੇ ਆ ਵੀ ਸਾਡਾ ਇੱਧਰੋਂ ਸਫਾਈ ਕਰ ਦਿੱਤੀ, ਅਸੀਂ ਤੇ ਖਲੋਣ ਜੋਗੇ ਹੋ ਗਏ ਸੀ। ਬਾਕੀ ਬਹੁਤ ਜ਼ਿਆਦਾ ਸਹੂਲਤਾਂ, ਇੱਕ ਸਾਡਾ ਬੱਚਾ ਲੁਧਿਆਣੇ ਦਾਖਲ ਆ, ਉਹ ਤੋਂ ਮੈਂ ਦਸ ਲੱਖ ਰੁਪਇਆ ਲੱਗਣ, ਉਹ ਪੰਨੂ ਸਾਹਿਬ ਕਹਿੰਦੇ ਸੀ ਲਾਵਾਂਗੇ। ਹੁਣ ਤੇ ਲੱਗੂਗਾ ਆਮ ਪਾਰਟੀ ਦਾ ਝੰਡਾ, ਬਲਬੀਰ ਸਿੰਘ ਪੰਨੂ ਜੀ। ਹੁਣ ਤੇ ਉਹ ਝੰਡਾ ਲੱਗੂ, ਹੋਰ ਤੋਂ ਲੱਗਣਾ ਹੀ ਨਹੀਂ। ਉਹੀ ਕੰਮ ਕਰ ਰਹੇ ਨੇ, ਸਾਨੂੰ ਕਿਸੇ ਚੀਜ਼ ਤੋਂ ਰਹਿਣ ਨਹੀਂ ਦੇ ਰਹੇ, ਅੱਗੇ ਵੀ ਵਾਅਦੇ ਕਰ ਰਹੇ ਨੇ।
ਜੇਕਰ ਕੋਈ ਵੀ ਹੋਰ ਰਾਜਨੀਤਿਕ ਪਾਰਟੀ ਦੇ ਲੋਕ ਆ ਜਾਣ ਔਰ ਆਣ ਕੇ ਕਹਿਣ ਕਿ ਅਨਵਰ ਜੀ ਅਸੀਂ ਸਾਡੀ ਪਾਰਟੀ ਦਾ ਝੰਡਾ ਲਾ ਦਿਓ, ਤੁਸੀਂ ਵੀ ਲਾਇਆ ਇੱਕ ਹੋਰ ਲਾ ਲਿਓ,
ਅਸੀਂ ਲਾਵਾਂਗੇ ਨਹੀਂ ਬਿਲਕੁਲ ਜੀ।
ਕੀ ਕਹੋਗੇ ਉਹਨੂੰ?
ਅਸੀਂ ਆਖਾਂਗੇ ਵੀ ਜੋ ਸਾਨੂੰ ਸਾਡੇ ਘਰ ਦੇ ਵਿੱਚ ਸਾਡਾ ਮੰਤਰੀ ਐਮਐਲਏ ਖਲੋਤਾ, ਅਸੀਂ ਬਾਹਰ ਕੋ ਜਾਵਾਂਗੇ?
ਠੀਕ ਹੈ।
ਅਸੀਂ ਤਾਂ ਅੱਧੀ ਰਾਤ ਨੂੰ ਉੱਥੇ ਚੱਲ ਜਾਂਦੇ ਹਾਂ ਤੇ ਸਾਨੂੰ ਬਾਹਰੋਂ ਇੰਨੀ ਸਹੂਲਤ ਕਿੱਥੋਂ ਮਿਲਣੀ ਆ?
ਪੰਦਰਾਂ ਵੀਹ ਸਾਲ ਤੋਂ ਕਾਂਗਰਸ ਦੇ ਨਾਲ ਰਹੇ ਹਾਂ, ਉਸ ਤੋਂ ਬਾਅਦ ਦਸ ਸਾਲ ਅਕਾਲੀ ਦਲ ਦੇ ਵੀ ਨਾਲ ਰਹੇ ਹਾਂ, ਪਰ ਕਿਸੇ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਜਦੋਂ ਤੋਂ ਆਮ ਪਾਰਟੀ ਆਈ, ਬਲਬੀਰ ਸਿੰਘ ਪੰਨੂ ਦੇ ਨਾਲ ਅਸੀਂ ਸਹਿਯੋਗ ਦਿੱਤਾ, ਉਹਨਾਂ ਵੀ ਸਾਡਾ ਬੇਹੱਦ ਸਹਿਯੋਗ ਦਿੱਤਾ। ਸਾਡੇ ਘਰ ਬਣਨ ਵਿੱਚ ਵੀ ਉਹਨਾਂ ਬਹੁਤ ਸਾਡੀ ਸਾਡੀ ਮਦਦ ਕੀਤੀ ਹੈ ਔਰ ਉਸ ਤਰ੍ਹਾਂ ਵੀ ਦਿਨ ਹੋਵੇ ਰਾਤ ਹੋਵੇ ਜਦੋਂ ਵੀ ਕਹੀਏ ਉਹ ਸਾਡੀ ਸੁਣਦਾ ਆ। ਪੰਨੂ ਜਿੱਥੇ ਵੀ ਕਹੇਗਾ ਅਸੀਂ ਉੱਥੇ ਖਲੋਵਾਂਗੇ, ਵੋਟ ਜਿੱਥੇ ਵੀ ਪੰਨੂ ਕਹੇਗਾ ਪਾਵਾਂਗੇ, ਜਿੰਨਾ ਚਿਰ ਵੀ ਆਪਣੀ ਜ਼ਿੰਦਗੀ ਆ ਬਲਬੀਰ ਸਿੰਘ ਪੰਨੂ ਦੇ ਨਾਲ ਰਵਾਂਗੇ।
ਤੇਰਾਂ ਸਾਲ ਹੋ ਗਏ ਆ ਸਾਡੇ ਅਲੀਵਾਲ ਦੀ ਬਾਈਪਾਸ ਤੋਂ ਫਤਿਹਗੜ੍ਹ ਤੱਕ ਕਿਸੇ ਨੇ ਸੜਕ ਬਣਾਉਣ ਦਾ ਨਾਂ ਨਹੀਂ ਲਿਆ, ਜਿਹੜਾ ਕਿ ਬਲਬੀਰ ਸਿੰਘ ਪੰਨੂ ਚੇਅਰਮੈਨ ਪੰਜਾਬ ਪੰਚਾਇਤ ਨੇ ਸਾਡੀ ਸੜਕ ਤੇਰਾਂ ਸਾਲਾਂ ਬਾਅਦ ਬਣਾਈ ਹੈ, ਨਾ ਕਿ ਅਕਾਲੀ ਨਾ ਕਾਂਗਰਸ ਨੇ ਬਣਾਈ ਹੈ।
ਉਹਨਾਂ ਨੇ ਪੂਰਾ ਸਾਨੂੰ ਸਹਿਯੋਗ ਦੇ ਕੇ ਸਾਡੀ ਸੜਕ ਬਣਾਈ ਹੈ। ਗਰੀਬਾਂ ਲੋਕਾਂ ਦੇ ਮਕਾਨ, ਇੱਥੋਂ ਤੱਕ ਕਿ ਉਹਨਾਂ ਨੂੰ ਨਗਦੀ ਪੈਸੇ ਦੇ ਕੇ ਵੀ ਕਿਹਾ ਵੀ ਆਪਣੇ ਤੁਸੀਂ ਮਕਾਨ ਬਣਾ ਲਓ। ਅਲੀਵਾਲ ਦੇ ਵਿੱਚ ਬਲਬੀਰ ਸਿੰਘ ਪੰਨੂ ਦਾ ਪੂਰਾ ਸਹਿਯੋਗ ਆ, ਜਿੱਥੇ ਉਹ ਕਹੇਗਾ ਸਾਨੂੰ ਅਸੀਂ ਉੱਥੇ ਹੀ ਵੋਟਾਂ ਪਾਉਣ ਨੂੰ ਤਿਆਰ ਆ।
ਵੋਟ ਤਰਸੇਮ ਸੀ ਅਲੀਵਾਲ ਤੇ ਪਾਉਣੀ ਪੰਨੂ ਨੂੰ ਆ।
ਜਦੋਂ ਆਮ ਆਦਮੀ ਪਾਰਟੀ ਨਹੀਂ ਸੀ ਉਦੋਂ ਕਿਹਨੂੰ ਪਾਉਂਦੇ ਹੋ?
ਉਦੋਂ ਕਾਂਗਰਸ ਨੂੰ ਪਾਉਂਦੇ ਹਾਂ।
ਤੇ ਹੁਣ ਇੱਕ ਏਡੀ ਛੇਤੀ
ਪਰ ਸਵਾਰ ਸਵਾਰਿਆ ਨਹੀਂ ਨਾ ਕੱਖ ਵੀ।
ਕੀ ਸਵਾਰਨਾ ਕੀ ਸੀ, ਕਿਹੜਾ ਕੰਮ ਨਹੀਂ ਕੀਤਾ ਤੇਰਾ ਉਹਨਾਂ ਨੇ?
ਮੇਰਾ ਕੋਈ ਵੀ ਨਹੀਂ ਕੀਤਾ।
ਅਕਾਲੀ ਦਲ?
ਅਕਾਲੀ ਦਲ ਦਾ ਵੀ ਨਹੀਂ। ਸਾਡੇ ਮੁੰਡਾ ਮਰ ਗਿਆ ਇੱਕ ਇੱਥੇ, ਤੇ ਉਹ ਕਾਲੋਂ ਜਿਹੜਾ ਸੀ ਨਾ, ਜਿਹੜਾ ਹੁਣ ਉਧਰ ਚਲ ਗਿਆ, ਇਹ ਮਦਦ ਉਹਦੀ ਕਰਦਾ ਸੀ ਆੜ੍ਹਤੀਏ ਦੀ ਜਿਹਨੇ ਮਾਰਿਆ ਸੀ।
ਅੱਛਾ,
ਤੇ ਕੀ ਉਹਦੇ ਵੱਲ ਕੀ ਹੋਈ ਗਈ ਸੀ।
ਠੀਕ ਹੈ। ਤੇ ਝੰਡੇ ਇਸ ਵੇਲੇ ਕਿਹੜੀ ਪਾਰਟੀ ਦੇ ਲੱਗੇ ਆ?
ਝੰਡੇ ਇਹ ਆਮ ਪਾਰਟੀ ਦੇ। ਵੋਟਾਂ ਇਸੇ ਪਾਰਟੀ ਨੂੰ ਪਾਉਣੀਆਂ, ਹੋਰ ਕਿਹਨੂੰ ਪਾਉਣੀਆਂ ਸੀ?
ਜਦ ਦੀ ਆਮ ਆਦਮੀ ਪਾਰਟੀ ਆਈ ਹੋਈ ਹੈ ਨਾ, ਉਹਦੇ ਵਿੱਚ ਇੱਕ ਸਭ ਤੋਂ ਵੱਡੀ ਚੀਜ਼ ਸੀ ਕਿ ਸਾਡੇ ਆਹ ਜਗ੍ਹਾ ਜਿੰਨੀ ਵੀ ਹੈ ਪਹਿਲਾਂ ਲਾਲ ਲਕੀਰ ਦੇ ਅੰਦਰ ਹੀ, ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਸੋਚਿਆ ਕਿ ਇਹਨਾਂ ਗਰੀਬਾਂ ਦੀ ਰਜਿਸਟਰੀਆਂ ਬਣਾ ਦਈਏ। ਸਭ ਤੋਂ ਵੱਡਾ ਇਹਨਾਂ ਨੇ ਕੰਮ ਕੀਤਾ ਕਿ ਟੋਟਲ ਹਰ ਵਰਗ ਦੀ ਉਹਨਾਂ ਰਜਿਸਟਰੀ ਤੇ ਬਣਾਈ ਹੈ। ਸਾਡੀਆਂ ਜਗ੍ਹਾ ਨਾਪ ਕੇ ਲੈ ਗਏ ਨੇ, ਬਹੁਤ ਅੱਛ- ਵਧੀਆ ਕੰਮ ਕੀਤਾ ਹੈ। ਬਲਬੀਰ ਪੰਨੂ ਸਾਹਿਬ ਆਏ ਨੇ ਜਦ ਦੇ, ਮਤਲਬ ਵਧੀਆ ਵਿਕਾਸ ਦਾ ਕੰਮ ਚੱਲ ਰਿਹਾ ਹੈ। ਅੱਛੇ ਇਨਸਾਨ ਨੇ ਤੇ ਸਾਡੀ ਦੇ ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਇਹਨਾਂ ਦੇ ਨਾਲ ਜੁੜੋ ਤੇ ਪਾਰਟੀ ਨੂੰ ਹੋਰ ਤੋਂ ਹੋਰ ਜ਼ਿਆਦਾ ਮਜ਼ਬੂਤ ਕਰੋ।
ਰਿਵਾਜ ਜਿਹਾ ਰਹਿੰਦਾ ਸੀ ਕਿ ਲੋਕ ਨਾ ਆਂਡੇ ਕਿਤੇ ਤੇ ਕੁੜਕੁੜ ਕਿਤੇ, ਮਤਲਬ ਪਾਰਟੀ ਕਿਸੇ ਦੇ ਲਈ ਜਿੰਦਾਬਾਦ ਮੁਰਦਾਬਾਦ, ਝੰਡੇ ਕਿਸੇ ਦੇ ਚਲਾਉਂਦੇ ਸੀ, ਰੈਲੇ ਕਿਸੇ ਦੀ ਚ ਜਾਂਦੇ ਸੀ ਤੇ ਬਾਅਦ ਚ ਵੋਟ ਕਿਸੇ ਹੋਰ ਨੂੰ ਪਾ ਆਉਂਦੇ ਸੀ। ਤੇ ਤੁਹਾ- ਮੈਂ ਤਾਂ ਹੀ ਪੁੱਛਿਆ, ਮੈਂ ਕਿਹਾ ਕਿਤੇ ਤੁਹਾਡੇ ਤੁਸੀਂ ਵੀ ਤੇ ਨਹੀਂ ਇਦਾਂ ਦਾ ਰੱਖ।
ਵੇਖੋ ਇੱਕ- ਹਾਂਜੀ, ਨਹੀਂ ਨਹੀਂ, ਵੇਖੋ ਸਾਡੇ ਕੋਲ ਇੱਥੇ ਉਹ ਕੁੜਕੁੜ ਕਰਨ ਵਾਲੀਆਂ ਮੁਰਗੀਆਂ ਹੈ ਹੀ ਨਹੀਂ ਆ, ਇਹ ਆਂਡੇ ਦੇਣ ਵਾਲੀਆਂ ਨੇ ਸਾਰੀਆਂ, ਟੋਟਲ ਹੀ ਸਾਰੇ।
ਅੱਛਾ ਅੱਛਾ,
ਕਿਉਂਕਿ ਕੁੜਕੁੜ ਕਰਨਾ ਜਿਹੜਾ ਉਹ ਇੱਕ ਤੇ ਬੇਈਮਾਨੀ ਆਪਣੇ ਈਮਾਨ ਦੇ ਨਾਲ, ਦੂਸਰਾ ਬੰਦਾ ਸਾਡੇ ਤੇ ਵਿਸ਼ਵਾਸ ਕਰਦਾ, ਅਸੀਂ ਉਹਦੇ ਨਾਲ ਬੇਈਮਾਨੀ ਕਰਦੇ ਹਾਂ। ਔਰ ਬੇਈਮਾਨ ਬੰਦੇ ਦੀ ਨਾ ਉੱਪਰ ਜਗ੍ਹਾ ਕੋਈ ਨਾ ਥੱਲੇ ਉਸਦੀ।
ਪੰਨੂ ਨੂੰ ਕੀ ਭਰੋਸਾ ਦਿੰਦੇ ਹੋ?
ਪੰਨੂ ਸਾਹਿਬ ਨੂੰ ਇਹ ਭਰੋਸਾ ਹੈ ਕਿ ਅਸੀਂ ਸ਼ੁਰੂ ਤੋਂ ਉਹਨਾਂ ਦੇ ਨਾਲ ਹੈ ਔਰ ਪਾਰਟੀ ਦੇ ਪੂਰਾ ਸਮਰਥਨ ਦੇਵਾਂਗੇ। ਮੇਰੀ ਆਪਣੀਆਂ ਚਾਰ ਵੋਟਾਂ ਨੇ।
ਕਾਂਗਰਸ ਨੂੰ ਕੀ ਸਮ- ਅਹ ਭਰੋਸਾ ਦਿੰਦੇ? ਪਰ ਪੁੱਛਿਆ ਵੀ
ਕਾਂਗਰਸ ਪਾਰਟੀ ਦਾ ਮਸਲਾ ਇਹ ਵੇਖੋ ਸਰ ਕਿ ਪਾਰਟੀ ਤਕਰੀਬਨ ਤਕਰੀਬਨ ਖਤਮ ਹੋ ਚੁੱਕੀ ਹੈ ਔਰ ਕੋਈ ਵੀ ਬੰਦਾ ਨਹੀਂ ਚਾਹੁੰਦਾ ਕਿ ਆਪਾਂ ਵੋਟ ਉਹਨਾਂ ਨੂੰ ਪਾਈਏ।
ਅਕਾਲੀ ਦਲ
ਅਕਾਲੀ ਦਲ ਸਰ, ਅਕਾਲੀ ਦਲ ਵੀ ਸਰ ਵੇਖੋ ਕੋਈ ਵੀ ਉਹਨਾਂ ਦਾ ਮੈਂਬਰ ਨਹੀਂ ਅਜੇ ਤੱਕ ਕੋਈ ਆਇਆ, ਕਿਸੇ ਬੰਦੇ ਨੇ ਕਿਸੇ ਨੂੰ ਮਿਲਿਆ ਨਹੀਂ। ਆਪਾਂ ਜੇ ਕਿਸੇ ਦੇ ਘਰ ਜਾਵਾਂਗੇ, ਕਿਸੇ ਨੂੰ ਮਿਲਾਂਗੇ ਤਾਂ ਸਮਰਥਨ ਤਾਂ ਹੀ ਮਿਲੇਗਾ। ਮੰਨ ਲਓ ਹੁਣ ਘਰ ਬੈਠਿਆਂ ਨੂੰ ਸਮਰਥਨ ਤਾਂ ਮਿਲਣੋਂ ਰਿਹਾ।
ਪੰਨੂ ਆਉਂਦਾ?
ਬਿਲਕੁਲ ਸਰ, ਆਉਂਦੇ ਜਾਂਦੇ ਸਾਨੂੰ ਮਿਲਦੇ ਨੇ ਉਹ।
ਅੱਛਾ,
ਸੜਕ ਤੇ ਆਉਂਦੇ ਜਾਂਦੇ, ਮੰਨ ਲਓ ਜਿਸ ਟਾਈਮ ਤੇ ਗੱਡੀ ਇੱਥੇ ਖੜੀ ਹੁੰਦੀ ਉਹਨਾਂ ਦੀ, ਰੋਡ ਤੇ ਮਿਲਦੇ ਨੇ ਹਰ ਟਾਈਮ।
ਅਲੀਵਾਲ ਦੇ ਵਿੱਚ ਅਸੀਂ ਇੱਕ ਵਿਹੜੇ ਦੇ ਵਿੱਚ ਪਹੁੰਚੇ ਹਾਂ ਔਰ ਇੱਥੋਂ ਦੀਆਂ ਸੂਝਵਾਨ ਸਮਝਦਾਰ ਮਹਿਲਾਵਾਂ ਸਾਡੇ ਨਾਲ ਨੇ। ਕੀ ਨਾਂ ਤੁਹਾਡਾ ਜੀ?
ਅੱਛਾ ਜੀ,
ਤੇ ਤੁਸੀਂ ਕਿਹਨੂੰ ਵੋਟ ਪਾਉਣਾ ਪਸੰਦ ਕਰੋਗੇ?
ਅਸੀਂ ਆਮ ਪਾਰਟੀ ਨੂੰ ਵੋਟ ਪਾਵਾਂਗੇ।
ਅੱਛਾ, ਤੁਹਾਡੇ ਇਸ ਇਲਾਕੇ ਦੇ ਵਿੱਚ ਜਿੱਧਰ ਦੇਖ ਰਹੇ ਹਾਂ, ਜਿਹਦੀ ਵੀ ਛੱਤ ਵੇਖ ਰਹੇ ਹਾਂ, ਝੰਡੇ ਸਿਰਫ ਪੰਨੂ ਦੇ ਲੱਗੇ ਨੇ ਜਾਂ ਆਮ ਆਦਮੀ ਪਾਰਟੀ ਦੇ ਲੱਗੇ ਨੇ। ਇਹਦੇ ਪਿੱਛੇ ਕਾਰਨ ਕੀ ਹੈ? ਕਿਸੇ ਹੋਰ ਦੇ ਝੰਡੇ ਕਿਉਂ ਨਹੀਂ ਲਾਏ?
ਨਾ ਜੀ, ਉਹਦੇ ਹੀ ਲਾਉਣੇ ਆ ਝੰਡੇ ਜਿਨ੍ਹਾਂ ਦੇ ਨਾਲ ਆ।
ਅੱਛਾ ਜੀ,
ਹਾਂਜੀ, ਇਹੋ ਜਿਹਾ ਮੰਤਰੀ ਤੇ ਅਜੇ ਸਿੱਧਾ ਕੋਈ ਆਇਆ ਨਹੀਂ। ਨਾਲੇ ਸਾਡਾ ਪੁੱਤ ਵੀ ਆ, ਨਾਲੇ ਮੰਤਰੀ ਵੀ ਆ। ਜਿਹੜੇ ਉਹ ਕੰਮ ਕਰਨ ਡਿਆ ਨਾ, ਅਜੇ ਸਿੱਧਾ ਕਿਸੇ ਨੇ ਨਹੀਂ ਕੀਤੇ, ਨਾ ਕਿਸੇ ਦੀ ਖਬਰ ਲਈ ਆਣ ਕੇ ਕਿਸੇ ਨੇ ਘਰ, ਭਾਵੇਂ ਕੋਈ ਔਖਾ ਹੋਏ ਸੌਖਾ ਹੋਏ, ਕੋਈ ਆਣ ਕੇ ਪੁੱਛਦਾ ਨਹੀਂ। ਇਹਨਾਂ ਨੇ ਜੋ ਵੇਲ ਆਪਰੇਸ਼ਨ ਵੀ ਕਰਾ ਕੇ ਦਿੱਤੇ ਲੋਕਾਂ ਨੂੰ, ਅੱਖਾਂ ਬਣਵਾ ਕੇ ਦਿੱਤੀਆਂ, ਹਜੇ ਗਾਂਹ ਵੀ ਕਰਨਗੇ, ਜੋ ਆਂਦੇ ਆ ਉਹਨਾਂ ਕਰਨਾ ਵਾ।
ਵੋਟਾਂ ਇਸ ਵਾਰੀ ਜਿਹੜੀਆਂ ਨੇ ਕਿਹਨੂੰ ਪਾਓਗੇ ਤੁਸੀਂ?
ਅਸੀਂ ਆਮ ਪਾਰਟੀ ਨੂੰ।
ਇਸ ਤੋਂ ਪਹਿਲਾਂ ਕਈ ਵਾਰੀ ਹੁੰਦਾ ਕਿ ਬੀਬੀਆਂ ਖੀਰ ਵਾਲੇ ਦਿਨ ਨਾ ਇੱਕ ਸੂਟ ਜਿਹਾ ਵੇਖਦੀਆਂ ਨੇ ਕਿ ਕਿਸੇ ਨੇ ਦੇਤਾ ਜਾਂ ਕਿਸੇ ਨੇ ਆਟਾ ਦੇਤਾ ਪੰਜ ਕਿਲੋ, ਤੇ ਬੀਬੀਆਂ ਪਹਿਲਾਂ ਤਾਂ ਬੜਾ ਕਹਿਣਗੇ ਤੈਨੂੰ ਪਾਵਾਂਗੇ, ਪਰ ਉਦਣ ਫਿਰ ਜਿਹਨੇ ਆਟਾ ਦਿੱਤਾ, ਸੂਟ ਦਿੱਤਾ, ਚੱਲ ਉਹਦਾ ਬਟਨ ਟੀ ਕਰ ਆਉਂਦੀਆਂ।
ਨਾ ਨਾ, ਕਿਸੇ ਨੂੰ ਨਹੀਂ, ਕਾਂਗਰਸ ਨੂੰ ਹੀ ਪਾਉਂਦੇ ਰਹੇ ਆ।
ਅੱਛਾ।
ਤੇ ਹੁਣ ਅਸੀਂ ਇਹਨਾਂ ਦੇ ਨਾਲ ਆ, ਜਿਉਂਦੇ ਆ ਖੜੇ ਹੋਏ ਆ ਨਾ, ਉਦੋਂ ਦੇ ਅਸੀਂ ਇਹਨਾਂ ਨਾਲ ਆ।
ਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਤੁਹਾਡਾ ਜੀ?
ਵੀਨਸ।
ਹਾਂਜੀ, ਅ, ਤੁਸੀਂ ਕਿੱਧਰ ਵੋਟ ਪਾ ਰਹੇ ਹੋ?
ਅਸੀਂ ਇੱਧਰ ਹੀ ਪਾਉਣੀ ਆ ਜੀ, ਜਿੱਧਰ ਜਿੰਨਾਂ ਦੇ ਝੰਡੇ ਲੱਗੇ ਹੋਏ ਆ।
ਅੱਛਾ, ਕਿੰਨਾ ਦੇ ਲੱਗੇ ਝੰਡੇ?
ਆਮ ਪਾਰਟੀ ਦੇ।
ਅੱਛਾ, ਕਾਂਗਰਸ ਦੇ ਕਿਉਂ ਨਹੀਂ ਲਾਏ? ਨਾਰਾਜ਼ਗੀ ਕੋਈ?
ਕਾਂਗਰਸ ਦੇ ਇੰਨਾ ਚਿਰ ਤੋਂ, ਸਾਰੀ ਉਮਰ ਤੇ ਅਸੀਂ ਕਾਂਗਰਸ ਨੂੰ ਵੋਟਾਂ ਪਾਉਂਦੇ ਰਹੇ, ਸਾਡੇ ਸੱਸ ਸਹੁਰਾ ਵੀ ਪਾਉਂਦੇ ਰਹੇ ਆ, ਪਰ ਕੋਈ ਤਾਂ ਉਹਨਾਂ ਕੁਛ ਨਹੀਂਗਾ। ਸਾਡੇ ਬੱਚੇ ਆਮ ਆਮ ਪਾਰਟੀ ਵਾਲੀ ਆ, ਫਿਰ ਤਾਂ ਬੱਚਾ ਪੱਕਾ ਆ।
ਤੁਸੀਂ ਕਿੱਧਰ ਵੋਟ ਪਾ ਰਹੇ ਹੋ?
ਆਮ ਪਾਰਟੀ ਨੂੰ।
ਝੰਡਾ ਕਿਹਦਾ ਲਾਇਆ ਤੁਸੀਂ?
ਆਮ ਪਾਰਟੀ ਦਾ।
ਤੁਸੀਂ ਵੀ ਆਮ ਆਦਮੀ ਪਾਰਟੀ? ਅੱਛਾ, ਕਾਂਗਰਸ ਨੇ ਕੀ ਵਿਗਾੜਤਾ ਤੁਹਾਡਾ?
ਹਾਂਜੀ,
ਕਾਂਗਰਸ ਨੇ ਕੀ ਵਿਗਾੜਤਾ?
ਮਗਰ ਕੁਛ ਨਹੀਂ ਆ, ਬਸ ਇਹੋ ਹੀ ਕਿ ਮੜਕ ਕੋਈ ਮੁਸ਼ਕਲ ਮਸਕਲ ਕੋਈ ਥਾਂ ਥੂ ਸਾਡੇ ਆ, ਵੇਖੋ ਥੋੜੀ ਥੋੜੀ ਜਗ੍ਹਾ ਆ।
ਅੱਛਾ, ਅੱਛਾ, ਪੰਨੂ ਦੀ ਪੰਨੂ ਦੀ ਕੋਈ ਤਾਂ ਕੁਆਲਿਟੀ ਹੋਏਗੀ ਜਾਂ ਆਮ ਆਦਮੀ ਪਾਰਟੀ ਦੀ ਕੋਈ ਕੁਆਲਿਟੀ ਹੋਏਗੀ ਜਿਹਦੇ ਕਰਕੇ ਆ ਸਾਰੀਆਂ ਬੀਬੀਆਂ ਭੈਣਾਂ ਜਿਹੜੀਆਂ ਨੇ ਇੱਕੋ ਗੱਲ ਹੀ ਕਹਿ ਰਹੀਆਂ ਕਿ ਅਸੀਂ ਤੇ ਝੰਡਾ ਵੀ ਪੰਨੂ ਦਾ ਲਾਉਣਾ ਤੇ ਵੋਟ ਵੀ ਪੰਨੂ ਦੀ, ਇਹ ਸਾਰਾ ਦਾਅਵਾ ਕਰ ਰਹੀਆਂ ਨੇ।
ਬਸ ਇਹੋ। ਇਹ ਇਹੋ ਹੀ ਜੇ ਕਿ ਉਹਨਾਂ ਨੇ ਮਤਲਬ ਸਾਨੂੰ ਕਿਹਾ ਕਿ ਤੁਹਾਨੂੰ ਜਗ੍ਹਾ ਦਵਾਂਗੇ, ਹੋਰ ਵੀ ਤੁਹਾਡੀ ਜਿੰਨੀਆਂ ਸਹੂਲਤਾਂ ਨੇ ਕਰਾਂਗੇ।
ਠੀਕ ਹੈ।
ਹਾਂਜੀ।
ਇਹ ਸਾਰੀ ਵੋਟਾਂ ਪੱਕੀਆਂ ਨੇ?
ਹਾਂਜੀ।
ਅੱਛਾ, ਨੌ ਹੈਗੀ ਹੈ?
ਹਾਂਜੀ, ਹੈਗੀ ਆ।
ਅੱਛਾ, ਤੁਹਾਡੀ ਨੌ ਸੱਸ ਦੀ ਬਣਦੀ ਹੈ?
ਹਾਂਜੀ।
ਉਹਨੇ ਕਿਹਨੂੰ ਪਾਉਣੀ ਵੋਟ?
ਇਹ ਸਾਰਾ ਪਰਿਵਾਰ ਇੱਕੋ ਹੀ ਜੀ।
ਇੱਕੋ ਹੀ ਪੈਣੀ ਵੋਟ?
ਇੱਕੋ ਥਾਂ ਜਗ੍ਹਾ।
ਇਹ ਤਾਂ ਨਹੀਂ ਵੀ ਤੁਸੀਂ ਕਈ ਵਾਰੀ ਨਾ ਨੌ ਸੱਸ ਦੀ ਬਣਦੀ ਨਹੀਂ, ਉਹ ਕਹਿੰਦੀ ਲੱਗੀ ਨਾ ਤੂੰ ਝਾੜੂ ਨੂੰ ਪਾਉਣ, ਵੇਖੀ ਮੈਂ ਪੰਜੇ ਤੇ ਪਾਉਂਗੀ।
ਨਹੀਂ ਨਹੀਂ, ਏਦਾਂ ਨਹੀਂ, ਨਹੀਂ ਏਦਾਂ ਦੀ ਕੋਈ ਗੱਲ ਨਹੀਂ।
ਏਦਾਂ ਦੀ ਕੋਈ ਗੱਲ ਨਹੀਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਾਂ ਊਸ਼ਾ ਜੀ।
ਅੱਛਾ ਜੀ, ਤੇ ਤੁਸੀਂ ਇਸ ਵੇਲੇ ਤੁਹਾਡੇ ਪਿੰਡ ਦੀ ਅਗਰ ਮੈਂ ਗੱਲ ਕਰਾਂ, ਤੁਹਾਡੇ ਇਲਾਕੇ ਦੀ ਗੱਲ ਕਰਾਂ, ਤਾਂ ਤੁਹਾਡੇ ਇਲਾਕੇ ਦੇ ਵਿੱਚ ਕਿਹਦਾ ਜ਼ੋਰ ਹੈ?
ਹਾਂਜੀ, ਇਹਨੂੰ ਪੰਨੂ ਦਾ ਹੀ ਆ।
ਪੰਨੂ ਦਾ ਜ਼ੋਰ ਹੈ?
ਹਾਂਜੀ।
ਅੱਛਾ, ਪੰਨੂ ਦਾ ਜ਼ੋਰ ਇੰਨਾ ਹੈ ਕੀ ਹੈ? ਇਹ ਤੇ ਇਦਾਂ ਲੱਗਦਾ ਕਿ ਇਹਨੂੰ ਤਵੀਤ ਘੋਲ ਕੇ ਪਿਆ ਤੇ ਜਿਹਦੀ ਗੱਲ ਕਰੀਏ ਉਹੀ ਪੰਨੂ, ਉਹੀ।
ਬੜਾ ਚਿਰ ਅਸੀਂ ਕਾਂਗਰਸ ਨੂੰ ਪਾਈ ਵੋਟ, ਕਾਂਗਰਸ ਨੂੰ ਵੋਟ ਬੜੀ ਪਾਈ।
ਅੱਛਾ।
ਪਰ ਸਾਡੇ ਨਿਆਣਿਆਂ ਦਾ ਸੋਚਿਆ ਨਹੀਂ ਉਹਨੇ ਕੁਛ ਵੀ। ਅੱਛਾ। ਨਿਆਣਿਆਂ ਨੂੰ ਜੇਲੇ ਕਲਾਇਆ, ਫਿਰ ਇਹਨਾਂ ਦੀ ਨਿਗਾਹਬਾਨੀ ਨਹੀਂ ਨਿਆਣਿਆਂ ਦੀ ਕੀਤੀ। ਹੁਣ ਉਹ ਜਦੋਂ ਦੇ ਖਲਵੱਤੇ ਆ ਨਾ ਕਿ ਸਾਡੀ ਨਿਗਾਹਬਾਨੀ ਉਹਨੇ ਕੀਤੀ ਆ, ਲੜਾਈ ਝਗੜਾ ਖਤਮ ਕੀਤਾ। ਫਿਰ ਇਹ ਵੀ ਗੱਲ ਕੀਤੀ ਆ ਨਾ ਵੀ ਜਿੰਨਾ ਚਿਰ ਮੈਂ ਹੁਣ ਬਣੂੰਗਾ, ਮੈਂ ਇਹਨਾਂ ਦੀ ਲੜਾਈ ਝਗੜਾ ਨਹੀਂ ਹੋਣ ਦਿੰਦਾ।
ਝੂਠੇ ਪਰਚੇ ਬੰਦ ਹੋ ਗਏ ਨੇ?
ਝੂਠੇ ਹੋ ਗਏ ਬੰਦ ਕੇ।
ਅੱਛਾ।
ਕਰ ਕਰਨੇ ਹੀ।
ਉਹ ਆਂਦਾ ਮੈਂ ਲੜਾਈ ਝਗੜਾ ਇੱਥੋਂ ਮੁਕਾਉਣਾ ਵਾ ਤੇ ਅਸੀਂ ਉੱਥੇ ਜਾਣਾ ਜਿੱਥੇ ਸਾਨੂੰ ਫਾਇਦਾ।
ਅੱਛਾ ਅੱਛਾ ਅੱਛਾ। ਕਾਂਗਰਸ ਪਾਰਟੀ ਨੂੰ ਇਸ ਤੋਂ ਪਹਿਲਾਂ ਪਾਉਂਦੇ ਰਹੇ ਵੋਟਾਂ ਤੁਸੀਂ?
ਹਾਂਜੀ, ਬੜੀਆਂ ਪਾਈਆਂ ਅਸੀਂ, ਤੀਹ ਚਾਲੀ ਸਾਲ ਪਾਈਆਂ।
ਬੱਲੇ ਬੱਲੇ, ਤੀਹ ਚਾਲੀ ਸਾਲ।
ਹਾਂ, ਪੱਕੀਆਂ ਇਹਨਾਂ ਨੂੰ ਪਾਈਆਂ, ਪਰ ਸਾਡੇ ਨਿਆਣਿਆਂ ਨੂੰ ਜੇਲੇ ਘਲਾਇਆ ਉਹਨਾਂ।
ਮੂੜ ਇਹਨਾਂ ਸਾਰਾ ਪੰਨੂ ਸਾਹਿਬ ਲੀਡਰ ਨਾਲ।
ਅੱਛਾ।
ਉਹਦੇ ਨਾਲ ਸਾਰੇ ਹੀ ਸਹਿਮਤ ਆ। ਉਹਨੇ ਬਹੁਤ ਕੁਝ ਸਵਾਰਿਆ ਵਾ, ਅੰਨਦਾਣਾ ਖਾਣ ਨੂੰ ਦਿੰਦਾ ਵਾ। ਉਦੋਂ ਦਾ ਕੋਈ ਲੜਾਈ ਝਗੜਾ ਨਹੀਂ ਹੋਇਆ।
ਇਸ ਤੋਂ ਪਹਿਲਾਂ ਤੁਸੀਂ ਕਾਂਗਰਸ ਨਾਲ ਵੀ ਬੜੀ ਦੇਰ ਰਹੇ ਹੋ।
ਬੜੀ ਸੰਬੰਧ ਕੀਤੀ ਕਾਂਗਰਸ ਨਾਲ, ਬਹੁਤ ਕੀਤਾ। ਤੇ ਜਿਹੜਾ ਕੋਈ ਆਪ ਵਾਅਦੇ ਕਰਕੇ ਵੀ ਮੁੱਕਰ ਜਾਂਦੇ ਆ, ਆਹ ਕਰਾਂਗੇ ਉਹ ਕਰਾਂਗੇ, ਫਿਰ ਉਹਦੇ ਨਾਲ ਪਿੱਛੇ ਹੋਣਾ ਚੰਗਾ।
ਕਾਂਗਰਸ ਨੇ ਤੁਹਾਡੇ ਨਾਲ ਵਾਅਦੇ ਕਾਫੀ ਕੀਤੇ।
ਕੀਤੇ ਬੜੇ ਆ ਤੇ ਕੀ ਭੁਗਤਾਇਆ ਇੱਕ ਵੀ ਨਹੀਂਗਾ। ਛੱਤਾਂ ਇੱਧਰ ਕੱਚੀਆਂ ਨੇ ਗੀਆਂ, ਆਹ ਦਵਾਂਗੇ ਉਹ ਦਵਾਂਗੇ। ਚਲੋ ਗਰੀਬਾਂ ਘਰਾਂ 'ਚ ਨਹੀਂ ਵੀ ਬੱਚੇ, ਤੁਹਾਨੂੰ ਪਤਾ ਮੁਸ਼ਕਲ ਹੋ ਜਾਂਦੀ ਆ, ਤੇ ਉਹ ਵੀ ਨਹੀਂ ਦਿੱਤੇ, ਵਾਅਦੇ ਕਰਕੇ ਨਹੀਂ ਦਿੱਤੇ।
ਅਕਾਲੀ ਦਲ ਉਹਨਾਂ ਨਾਲ ਕਦੇ ਨਾਰਾਜ਼?
ਨਹੀਂ ਜਾਣਦਾ ਗੱਲ।
ਅਕਾਲੀ ਦਲ ਦੇ ਬਾਰੇ ਪਤਾ ਹੀ ਨਹੀਂ ਕੁਝ?
ਪਤਾ ਵਾ ਉਹਨਾਂ ਦਾ ਵੀ ਕਿ ਉਹ ਵੀ ਇਹੋ ਜਿਹਾ ਹੀ ਆ, ਜਸਵੀਰ ਵੀ ਕਿ ਉਹ ਕਿਹੜਾ ਘੱਟ ਹੈਗਾ।
ਅੱਛਾ।
ਉਹ ਵੀ ਇੰਜ ਦਾ ਹੀ ਹੈਗਾ, ਫੱਟੀ ਪੋਚਣ ਵਾਲਾ ਹੀ।
ਅੱਛਾ।
ਆਹੋ।
ਕਰਕੇ ਤੁਸੀਂ ਕਿਹਦੀ ਫੱਟੀ ਪੋਚਣੀ ਫਿਰ?
ਆਈ ਇਹਨਾਂ ਸਾਰਿਆਂ ਨੇ ਪੋਚ ਦੇਣੀ ਆ ਤੇ ਇੱਥੇ ਚੜਾ ਦੇਣੇ ਝੰਡੇ ਇਹਦੇ, ਪੰਨੂ ਲੀਡਰ ਦੇ, ਠੀਕ ਹੈ ਨਾ? ਇਹਦੀਆਂ ਤਰੱਕੀਆਂ ਨੇ ਗੀਆਂ।
ਸਰਜੀਤ ਕੌਰ।
ਤੇ ਤੁਸੀਂ ਕਿਹਨੂੰ ਵੋਟ ਪਾਓਗੇ?
ਅਸੀਂ ਪੰਨੂ ਸਾਹਿਬ ਨੂੰ ਪਾਉਣੀ ਆ।
ਜੀ, ਤੁਸੀਂ ਕਿਉਂ ਪਾਉਣਾ ਚਾਹੁੰਦੇ?
ਬਸ ਸਾਡਾ ਬੱਚਾ ਹੈ, ਉਹਦੇ ਨਾਲ ਸਾਥ ਦੇਵਾਂਗੇ ਉਹਦਾ।
ਤੇ ਤੁਹਾਡੀ ਛੱਤ ਤੇ ਕਿਹਦੇ ਝੰਡੇ ਚੱਲਣ?
ਪੰਨੂ ਸਾਹਿਬ ਦੇ।
ਹੋਰ ਕਿਸੇ ਦਾ ਕਿਉਂ ਨਹੀਂ ਚੱਲਦਾ?
ਬਸ ਨਹੀਂ ਚਲਾਉਣੇ।
ਤੇ ਜੇ ਕੋਈ ਆਣ ਕੇ ਕਵੇ ਕਿ
ਚੜਾਉਣੇ ਆ, ਇਹਦੇ ਝੰਡੇ ਚਲਾਉਣੇ ਆ।
ਤੇ ਜੇ ਕੋਈ ਕਵੇ ਕਿ ਮਾਤਾ ਇੱਕ ਅੱਧਾ ਸਾਡਾ ਵੀ ਲਾ ਛੱਡ ਫਿਰ?
ਨਹੀਂ ਲਾਉਣਾ, ਨਹੀਂ ਲਾਉਣਾ। ਇਹ ਸਾਡਾ ਬੱਚਾ ਆ, ਸਾਡੇ ਹੱਥਾਂ 'ਚ ਪਲਿਆ ਆ, ਇਹਦਾ ਸਾਥ ਦੇਵਾਂਗੇ ਪੂਰਾ।
ਠੀਕ ਹੈ।
ਹਾਂਜੀ
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿੱਧਰ ਹੋ?
ਅਸੀਂ ਵੀ ਪੰਨੂ ਵਾਲੀ।
ਅੱਛਾ।
ਹਾਂਜੀ।
ਤੇ ਉਹ ਤੋਂ ਪਹਿਲਾਂ ਕਿੱਧਰ ਸੀ?
ਪਹਿਲੋਂ ਅਸੀਂ ਪੰਜੇ ਨੂੰ ਪਾਉਂਦੇ ਰਹੇ ਆ।
ਹਾਂ।
ਤੇ ਹੁਣ ਅਸੀਂ ਜਦੋਂ ਦੇ ਇੱਧਰ ਪਾਉਣ ਲੱਗੇ, ਪਿਛਲੀ ਵਾਰੀ ਵੀ ਇਹਨੂੰ ਪਾਏ ਸੀ ਤੇ ਐਤਕੀ ਵੀ।
ਪੰਜਾ ਲਾ ਕੇ ਸੁਰਤ ਹੈ।
ਤੇ ਪੰਜਾ ਤੇ ਲਾਉਣਾ ਹੀ ਪੈਣਾ ਵਾ ਫਿਰ, ਇੱਕ ਵਾਰੀ ਤੇ ਬਣਾਈਦਾ ਗਾੜੀ, ਹਰ ਵਾਰੀ ਤੇ ਵਾਰੀ ਨਹੀਂ ਬਣਦਾ।
ਅੱਛਾ।
ਹਾਂਜੀ।
ਪਰ ਗੱਲ ਕੀ, ਕਾਰਨ ਕੀ ਹੈ ਪੰਜੇ ਦੇ ਨਾਲ? ਵੇਖੋ, ਦੇਸ਼ ਵਾਲੇ ਕਹਿਣ ਦੇ ਵੀ ਅਸੀਂ ਸਰਕਾਰ ਹੀ ਪੰਜੇ ਦੀ ਬਣਾ ਦੇਣੀ ਹੈ, ਤੇ ਸਾਰੇ ਆਵਾਜ਼ ਬੜੀ ਇਕੱਠੀ ਕਰਦੇ ਨੇ, ਔਰ ਇੱਥੇ ਤ੍ਰਿਪਤ ਰਜਿੰਦਰ ਸਿੰਘ ਐਡਾ ਵੱਡਾ ਲੀਡਰ ਸੀ ਬਾਜਵਾ, ਤੇ ਪਰ ਇਹਦੇ ਬਾਵਜੂਦ ਤੁਸੀਂ ਨਾਰਾਜ਼ ਬੜੇ ਜੀ।
ਤੇ ਨਾਰਾਜ਼ ਹੁਣ ਜਦੋਂ ਉਹਨਾਂ ਕਰ ਦਿੱਤਾ ਤੇ ਫਿਰ ਆਪ ਹੀ ਕਰਨਾ ਹੀ ਪੈਣਾ ਸੀ।
ਅੱਛਾ।
ਹਾਂਜੀ।
ਉਹਨਾਂ ਨੇ ਕਰਤਾ?
ਹਾਂਜੀ।
ਖੁਸ਼ ਕਿਹਨੇ ਕੀਤਾ?
ਪੰਨੂ ਸਾਹਿਬ ਨੇ। ਅੱਛਾ। ਹਾਂਜੀ।
ਤੇ ਵੋਟਾਂ ਫਿਰ ਪੱਕੀਆਂ ਯਾਰ?
ਹਾਂਜੀ, ਪੱਕੀਆਂ ਪੱਕੀਆਂ ਜੀ।
ਆ ਜਿੰਨੀਆਂ ਬੀਬੀਆਂ ਇੱਥੇ ਦੇਖ ਰਹੇ ਆਪਾਂ ਸਾਰੇ ਖੜੇ ਮੁਹੱਲੇ ਦੀਆਂ, ਇਹ ਮੋਤਬਰ ਨੇ। ਸੋ ਇਹ ਭੈਣਾਂ ਦਾ ਇੱਕ ਹੀ ਦਾਵਾ, ਇੱਕੋ ਹੀ ਵਾਅਦਾ ਜੀ, ਐਸੇ ਲਈ ਜ਼ਰੂਰ ਪੁੱਛ ਲਈ ਇਹਨਾਂ ਨੂੰ ਵੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿਹਨੂੰ ਵੋਟ ਪਾ ਰਹੇ ਹੋ?
ਪੰਨੂ ਸਾਹਿਬ ਨੂੰ।
ਤੁਸੀਂ ਵੀ?
ਹਾਂਜੀ, ਸਾਰੇ।
ਕੀ ਬਾਤ ਹੈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਸੀਂ ਕਿੱਧਰ ਜਾ ਰਹੇ ਹੋ ਜੀ ਵੋਟਾਂ?
ਪੰਨੂ ਸਾਹਿਬ ਵਾਲੇ।
ਤੁਹਾਡੀਆਂ ਵੀ ਵੋਟਾਂ ਪੰਨੂ ਨੂੰ?
ਹਾਂਜੀ।
ਕੋਈ ਇੱਕ ਜਾਣਾ ਤੇ ਕਹਿ ਦਿਓ ਵੀ ਕਿਸੇ ਹੋਰ ਵੀ ਪਾਣੀ ਹੈ ਤੁਸੀਂ।
ਨਹੀਂ ਕਹਿਣਾ ਇਹ ਕਿਸੇ ਨੇ ਵੀ ਨਹੀਂ ਕਹਿਣਾ ਵੀ ਅਸੀਂ ਹੋਰ ਕਿਤੇ ਵੋਟ ਪਾ ਸਕਾਂਗੇ, ਕਹਿਣਾ ਹੀ ਨਹੀਂਗਾ।
ਇਹ ਖਾਤੇ ਹੀ ਬੰਦ, ਬਾਕੀਆਂ ਦੇ ਖਾਤੇ ਬੰਦ ਕਰਤੇ ਨੇ। ਉਹ ਕਿਸੇ ਹੋਰ ਦਾ ਤੇ ਖਾਤਾ ਖੋਲੋ ਨਾਲ, ਕੀ ਕਰਨ ਦੇ ਜੀ?
ਨਹੀਂ ਖੋਲਣਾ, ਨਹੀਂ ਖੋਲਣਾ, ਹੋਰਨਾਂ ਦੇ ਬੰਦ ਆ। ਪੰਨੂ ਸਾਹਿਬ ਦਾ ਚੜਦਾ ਖਾਤਾ।
ਆਹ ਵੇਖੋ, ਸਾਨੂੰ ਘਰ ਪਾ ਕੇ ਦਿੱਤੇ ਆ, ਅਸੀਂ ਕਿਸੇ ਬੰਨੇ ਜਾਣਾ?
ਅੱਛਾ ਅੱਛਾ।
ਫਲੱਸਾਂ ਬਣਾਤੀਆਂ, ਘਰ ਪਾਤੇ ਸਾਨੂੰ, ਹੋਰ ਸਾਨੂੰ ਕੀ ਚਾਹੀਦਾ?
ਇਹ ਘਰ ਇਹ ਜੋ ਬਣਾਇਆ ਹੋਇਆ ਸਾਰਾ ਕੁਝ, ਇਹ ਕਿੰਨੇ ਬਣਾ ਕੇ ਦਿੱਤਾ ਹੈ?
ਪੰਨੂ ਸਾਹਿਬ ਨੇ।
ਪੰਨੂ ਸਾਹਿਬ ਨੇ ਬਣਾ ਕੇ ਦਿੱਤਾ।
ਹਾਂਜੀ।
ਯਾਰ ਇਹ ਤੋਂ ਪਹਿਲਾਂ ਨਾ ਵੈਸੇ ਲੋਕੀ ਪੱਕੇ ਨਹੀਂ ਸੀ ਹੁੰਦੇ, ਕਦੀ ਟਿਕਾਊ ਨਹੀਂ ਸੀ ਹੁੰਦੇ।
ਪਹਿਲਾਂ ਸ਼ੁਰੂ ਤੋਂ ਸ਼ੁਰੂ ਤੋਂ ਕਾਂਗਰਸੀ ਆ ਪਹਿਲਾਂ।
ਉਹ ਜਦੋਂ ਪਹਿਲਾਂ ਕਾਂਗਰਸੀ, ਉਦੋਂ ਲੋਕੀ ਕਾਂਗਰਸੀ ਜੇ ਫਾਇਦਾ ਵੀ ਚੱਕ ਲੈਂਦੇ ਸੀ, ਮੁੜ ਕੇ ਵੋਟ ਨਹੀਂ ਪਾਉਂਦੇ ਹੁੰਦੇ।
ਹੁਣ ਛੱਡ ਤਿਆ। ਹੁਣ ਪੱਕੇ ਇੱਧਰ।
ਪੱਕੇ ਇੱਧਰ, ਪੱਕੇ ਘਰ ਵਰਗੇ,
ਪੱਕੇ ਪੱਕੇ ਘਰ ਹੋਏ, ਘਰ ਬਣਾ ਕੇ ਦਿੱਤੇ।
ਜਿੱਦਾਂ ਪੰਨੂ ਨੇ ਲੈਂਟਰ ਪਾਇਆ, ਹੁਣ ਤੂੰ ਪਾਏਗਾ?
ਹਾਂ, ਹਾਂਜੀ ਹਾਂਜੀ, ਪੱਕੀ ਪੱਕੀ।
ਪੱਕੀ ਗੱਲ?
ਮੇਰਾ ਨਾਮ ਬਿੱਟੂ ਹੈ ਜੀ।
ਅੱਛਾ ਬਿੱਟੂ ਜੀ, ਇਸ ਵਾਰੀ ਵੋਟ ਕਿਹਨੂੰ ਪਾ ਰਹੇ ਹੋ?
ਵੋਟ ਹੀ ਪੰਨੂ ਸਾਹਿਬ ਨੂੰ ਪਾਉਣੀ ਹੈ ਜੀ।
ਕਾਂਗਰਸ ਨੂੰ ਕਿਉਂ ਨਹੀਂ ਪਾਉਣੀ?
ਕਾਂਗਰਸ ਨੂੰ ਪਹਿਲਾਂ ਪਾਉਂਦੇ ਰਹੇ ਆ ਤੇ ਕੰਮ ਨਹੀਂ ਸਹੀ ਕੀਤੇ ਸਾਡੇ।
ਅੱਛਾ, ਤੇ ਅਕਾਲੀ ਦਲ?
ਨਹੀਂ, ਪਾਉਣੀ ਝਾੜੂ ਨੂੰ ਵੋਟ ਪਾਉਣੀ ਹੈ।
ਪੱਕੀ ਗੱਲ ਹੈ?
ਹਾਂ, ਪੱਕੀ ਗੱਲ ਜੀ।
ਸੋ ਇਸ ਲਈ ਤੁਸੀਂ ਦੇਖ ਰਹੇ ਹੋ ਕਿ ਦੁਕਾਨਦਾਰ ਜਿਹੜੇ ਵੀ ਹਨ, ਇਹ ਮੇਰੇ ਵੀਰ ਦਹਾਂ ਨੌਂ ਦੀ ਕਿਰਤ ਕਰਨ ਵਾਲੇ ਨੇ, ਰੇਹੜੀ 'ਚ ਲਗਾ ਰਹੇ ਨੇ ਤੇ ਅਲੀਵਾਲ ਦਾ ਬਾਜ਼ਾਰ ਹੈ ਤੇ ਪਰ ਇੱਥੇ ਵੀ ਗੱਲ ਸਿਰਫ ਝਾੜੂ ਦੀ ਚੱਲ ਰਹੀ ਹੈ। ਸੋ ਝਾੜੂ ਫੇਰੋਗੇ ਪੂਰਾ?
ਹਾਂਜੀ, ਅੱਗੇ ਹੀ ਝਾੜੂ ਨੂੰ ਪਾਈ, ਹੁਣ ਹੀ ਝਾੜੂ ਨੂੰ ਪਾਉਣੀ ਹੈ।
ਵੀਰ ਸਿੰਘ।
ਬਲਬੀਰ ਸਿੰਘ, ਐਤਕੀ ਵੋਟ ਫਿਰ ਕਿੱਧਰ ਪਾਏਗੀ?
ਇਹਦੀ ਵੋਟ ਪਏਗੀ ਜੀ ਆਮ ਪਾਰਟੀ ਨੂੰ, ਝਾੜੂ ਵਾਲੇ ਨੂੰ।
ਝਾੜੂ ਵਾਲੇ ਨੂੰ?
ਹਾਂਜੀ ਜੀ।
ਕਾਂਗਰਸ ਨੂੰ ਕਿਉਂ ਨਹੀਂ?
ਕਾਂਗਰਸ ਨੂੰ ਕਿਉਂ ਇਸ ਕਰਨ ਕਿ ਕੰਮ ਉਹਨਾਂ ਅਧੂਰੇ ਬੜੇ ਕੀਤੇ ਆ ਤੇ ਜਿਹੜੇ ਨਾ ਹੀ ਕਰਨ ਵਾਲੇ ਹੋਣ।
ਅੱਛਾ, ਤੇ ਅਕਾਲੀ ਦਲ?
ਅਕਾਲੀ ਦਲ ਵੀ ਮਿੱਟੀ ਹੈ ਜੀ।
ਅੱਛਾ, ਤੇ ਤੇ aamaadmiparty ਨੇ ਇਹੋ ਜਿਹਾ ਕਿਹੜਾ ਕੰਮ ਕਰਤਾ ਤੂੰ ਖੁਸ਼ ਹੀ ਬੜਾ ਹੋਇਆ?
ਕੁਛ ਮੈਂ ਆਪੇ ਹੋਣਾ, ਟਾਈਮ ਸਿਰ ਕਣਕ ਕੁਣਕ ਮਿਲੀ ਜਾਂਦੀ ਆ, ਜਿਹੜੇ ਕੰਮ ਸੜਕਾਂ ਬਣਾਤੀਆਂ, ਜਿਹੜੇ ਰਾਹ ਟੁੱਟੇ ਉਹ ਬਣਾਤੇ ਆ ਤੇ ਕੰਮ ਵਧੀਆ ਚੱਲਣ ਡੇ ਆ।
ਮੇਰਾ ਨਾਮ ਹੈ ਟੀਟਾ।
ਅੱਛਾ ਟੀਟੀਆ, ਫਿਰ ਐਰਕੀ ਵੋਟ ਕਿੱਧਰ ਪਾ ਰਿਹਾ?
ਆਮ ਪਾਰਟੀ ਨੂੰ।
ਅਲੀਵਾਲ ਦੇ ਬਾਜ਼ਾਰਾਂ ਦੇ ਵਿੱਚ ਸਾਡੇ ਨਾਲ ਨੌਜਵਾਨ ਵੀ ਜੁੜੇ ਨੇ, ਪੜ੍ਹੇ ਲਿਖੇ ਨੇ। ਕੀ ਨਾਂ ਤੁਹਾਡੇ?
ਹਾਂ, ਜੋਬਨਪ੍ਰੀਤ ਸਿੰਘ।
ਜੋਬਨਪ੍ਰੀਤ ਸਿੰਘ ਜੀ, ਤੁਹਾਡਾ ਨੌਜਵਾਨਾਂ ਦਾ ਇਸ ਵਾਰ ਸਰਕਾਰ ਬਣਾਉਣ ਦੇ ਵਿੱਚ ਬਹੁਤ ਵੱਡਾ ਹੱਥ ਹੈ।
ਹਾਂਜੀ ਹਾਂਜੀ।
ਔਰ ਜਿਹੜੀ ਇਸ ਵਾਰੀ ਕੇਂਦਰ 'ਚ ਸਰਕਾਰ ਬਣ ਜਾ ਰਹੀ ਹੈ, ਇੱਕ ਜੂਨ ਨੂੰ ਵੋਟਾਂ ਨੇ।
ਹਾਂਜੀ ਸਰ।
ਤੁਹਾਡਾ ਰੁਝਾਨ ਕਿੱਧਰ ਹੈ?
ਸਾਡਾ ਸਰ ਕਾਂਗਰਸ ਵਾਲਾ ਜੀ। ਕਾਂਗਰਸ ਨੇ ਬਹੁਤ ਵਧੀਆ ਕੰਮ ਕੀਤੇ ਆ ਪਹਿਲਾਂ ਵੀ, ਤੇ ਆਪਣਾ ਆਮ ਪਾਰਟੀ ਨੇ ਚਲੋ ਆਈ ਆ ਪਰ ਕੋਈ ਬਹੁਤਾ ਵਧੀਆ ਕੰਮ ਨਹੀਂ ਉਹਨਾਂ ਨੇ ਕੀਤਾ, ਤੇ ਕਾਂਗਰਸ ਸਰਕਾਰ ਨੂੰ ਆਪਾਂ ਵੋਟ ਵੀ ਸਾਰੀ ਉਹਨਾਂ ਨੂੰ ਪਾਵਾਂਗੇ, ਕਾਂਗਰਸ ਨੇ ਹੀ ਕੰਮ ਕੀਤੇ ਆ ਜੀ।
ਅੱਛਾ, ਇੱਥੇ ਅਸੀਂ ਦੇਖ ਰਹੇ ਸੀ ਅਲੀਵਾਲ ਦੇ ਵਿੱਚ ਕਿਤੇ ਵੀ ਕਾਂਗਰਸ ਦਾ, ਬੀਜੇਪੀ ਦਾ, ਅਕਾਲੀ ਦਲ ਦਾ ਕਿਤੇ ਝੰਡਾ ਲੱਭਾ ਹੀ ਨਹੀਂ ਕਿਤੇ। ਤੇ ਹਾਂਜੀ
ਸਰ, ਬਾਕੀ ਨਾ ਸਾਡੇ ਜਿੱਦਾਂ ਇੱਧਰਲੀ ਸਾਈਡ ਆ ਨਾ ਪਿੰਡਾਂ 'ਚ, ਪਿੰਡਾਂ 'ਚ ਝੰਡੇ ਕਾਫੀ ਆ, ਜਿੱਦਾਂ ਆਪਣੇ ਆ ਤਲਵੰਡੀ ਤੋਂ ਅੱਗੇ ਆਪਣਾ ਰਿਆਲੀ ਹੋ ਗਿਆ ਜਿੱਦਾਂ ਪਿੰਡ, ਇੱਧਰਲੀ ਸਾਈਡ ਤੇ ਕਾਫੀ ਆ ਜਿਹੜੇ ਲੋਕ ਵੋਟ। ਇਹ ਚਲੋ ਸ਼ਹਿਰ ਦਾ ਕਰਕੇ ਥੋੜਾ ਜਿਹਾ ਹੈ ਵਾ ਕਿ ਜਿੱਦਾਂ ਸ਼ਹਿਰ ਦਾ ਕਰਕੇ ਨਹੀਂ ਲਾਉਣ ਵੀ ਨਹੀਂ ਦਿੰਦੇ, ਜੇ ਦੁਕਾਨਾਂ ਤੇ ਲਾਉਂਦੇ ਵੀ ਆ ਤਾਂ ਕੋਈ ਲਾ ਦਿੰਦਾ ਜਿੱਦਬਾਜੀ ਨਾਲ।
ਇੱਧਰਲੇ ਮੈਂ ਪਿੰਡਾਂ 'ਚ ਆਇਆ, ਗਲੀਆਂ 'ਚ ਹੋ ਕੇ ਆਇਆ, ਬਾਜ਼ਾਰ 'ਚ ਹੋ ਕੇ ਆਇਆ, ਇੱਕੋ ਆਵਾਜ਼ ਹੈ, aamaadmiparty.
ਨਹੀਂ ਸਰ, ਪਰ ਸਾਡੇ ਹਿਸਾਬ ਨਾਲ ਤੇ ਯਾਰ ਕਾਂਗਰਸ ਸਰਕਾਰ ਆਉਣੀ ਚਾਹੀਦੀ ਹੈ ਜੀ।
ਆਉਣੀ ਚਾਹੀਦੀ
ਆਉਣੀ ਚਾਹੀਦੀ ਹੈ ਮਾਰੇ।
ਮੇਰਾ ਦੀਪਕ ਕੁਮਾਰ ਜੀ।
ਦੀਪਕ ਕੁਮਾਰ, ਤੁਹਾਡੇ ਕੋਲ ਇੱਥੇ ਗਾਹਕ ਵੀ ਆਉਂਦੇ ਹੋਣਗੇ, ਉਹਨਾਂ ਦਾ ਕੀ ਮੂਡ ਹੈ, ਉਹ ਕੀ ਕਹਿੰਦੇ ਨੇ, ਕਿੱਧਰ ਵੋਟ ਪਾਵਾਂਗੇ?
ਹਾਂਜੀ, ਉਹ ਆਮ ਆਦਮੀ ਪਾ- ਪਾਰਟੀ ਵਾਲੀ ਪਾਉਣਗੇ ਜੀ।
ਸਾਰੇ ਜਾਣੇ?
ਹਾਂਜੀ, ਸਾਰੇ ਜਾਣੇ।
ਅੱਛਾ, ਤੇਰਾ ਮੂਡ ਕੀ ਹੈ?
ਮੇਰਾ ਵੀ ਆਮ ਆਦਮੀ ਪਾ- ਪਾਰਟੀ ਦਾ ਹੀ ਹੈ ਜੀ।
ਘਰ ਝੰਡਾ ਕਿਹਦਾ ਲੱਗਾ ਜੀ?
ਆਮ ਆਦਮੀ ਪਾਰਟੀ ਦਾ।
ਕਾਂਗਰਸ ਦਾ ਕਿਉਂ ਨਹੀਂ ਲਾਇਆ?
ਹਾਂਜੀ।
ਕਾਂਗਰਸ ਦਾ ਕਿਉਂ ਨਹੀਂ ਲਾਇਆ?
ਕਾਂਗਰਸ ਦਾ ਸਰ ਇਹ ਕੋਈ ਹਿਸਾਬ ਕਿਤਾਬ ਨਹੀਂ ਚੱਲਣਾ ਇਹਨਾਂ ਦਾ, ਸਗੋਂ ਮੱਗੀ ਫਿਊਚਰ ਜ਼ਿਆਦਾ ਚੱਲਣ ਡਿਆ ਵਾ ਹੁਣ। ਹਾਂਜੀ, ਚੱਲਣ।
ਤੇ ਅਕਾਲੀ ਅਕਾਲੀ ਦਲ ਵੀ ਤਾਂ ਠੀਕ ਠਾਕ ਹੈ।
ਹਾਂਜੀ।
ਅਕਾਲੀ ਦਲ ਦੇ ਬਾਰੇ ਕੀ ਵਿਚਾਰ?
ਅਕਾਲੀ ਦਲ ਸਰ, ਉਹਨਾਂ ਨਾਲ ਅਸੀਂ ਸ਼ੁਰੂ ਤੋਂ ਰਹੇ ਨਹੀਂ ਹੈਗੇ। ਹਾਂਜੀ, ਇਸ ਟਾਈਮ ਅਸੀਂ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਹੋ ਗਏ।
ਅੱਛਾ, ਤੇ ਤੁਹਾਡੇ ਕੋਲ ਜਿੰਨਾ ਕੁ ਗਾਹਕ ਆਉਂਦਾ, ਜਿੱਦਾਂ ਆਮ ਲੋਕਾਂ ਨਾਲ ਰਾਏ ਕਰਦੇ ਹੋ, ਗੱਲਬਾਤ ਕਰਦੇ ਹੋ, ਤੇ ਉਹਨਾਂ ਦੀ ਵਿਚਾਰ ਚਰਚਾ ਦੇ ਵਿੱਚ ਕਿਹਦੀ ਆਵਾਜ਼ ਨਿਕਲਦੀ, ਉਹਨਾਂ ਦੇ ਮੂੰਹ ਚੋਂ ਕਿਹਦਾ ਨਾਂ ਨਿਕਲਦਾ, ਉਹਨਾਂ ਦੇ ਦਿਲਾਂ 'ਚ ਕੌਣ ਹੈ?
ਉਹਨਾਂ ਦੇ ਦਿਲਾਂ 'ਚ ਆਮ ਆਦਮੀ ਪਾਰਟੀ ਹੈ।
ਲੋਕਾਂ ਦਾ ਕੀ ਮੂਡ ਹੈ, ਕਿੱਧਰ ਜਾਣਗੇ, ਕਿੱਧਰ ਵੋਟ ਪਾਉਣਗੇ?
ਬਲਬੀਰ ਸਿੰਘ ਪੰਨੂ ਵੱਲ, ਆਮ ਪਾਰਟੀ ਵਾਲਾ ਜੀ ਮੋੜ ਹੈ ਜੀ।
ਵਜ੍ਹਾ ਕੀ ਹੈ? ਸਾਰੇ ਜਣੇ ਹੀ ਆਮ ਆਦਮੀ ਪਾਰਟੀ ਇੱਕੋ ਹੀ ਮਾਲਾ ਜਪੀ ਜਾ ਰਹੇ ਜੇ ਪੰਨੂ ਪੰਨੂ ਦੀ।
ਪੰਨੂ ਦਾ ਸੁਭਾਅ ਤੇ ਪੰਨੂ ਦਾ ਕਿਹਦੇ ਤੂੰ ਵੀ ਸਾਰਿਆਂ ਵਾਸਤੇ ਵੀ ਬਹੁਤ ਵਧੀਆ ਨੇਚਰ ਉਹਨਾਂ ਦਾ, ਪੰਨੂ ਸਾਹਿਬ ਦਾ। ਹਾਂਜੀ।
ਇਹ- ਇਹਦੇ ਕਰਕੇ ਤੁਸੀਂ ਸਾਰੇ ਜਣੇ?
ਹਾਂਜੀ, ਇੱਕ ਸਾਰਿਆਂ ਦੀ ਗੱਲਬਾਤ ਸਭ ਕੁਝ ਸੁਣਦੇ ਪੰਨੂ ਸਾਹਿਬ।
ਅੱਛਾ, ਤੇ ਝੰਡੇ ਜਿਹੜੇ ਨੇ ਨਾ ਤੁਹਾਡੇ, ਜਿੱਧਰ ਵੀ ਅਲੀਵਾਲ 'ਚ ਝਾਤੀ ਮਾਰੀਏ ਇੱਕੋ ਹੀ ਝੰਡਾ ਵਾ ਆਮ ਆਦਮੀ ਪਾਰਟੀ ਦਾ, ਹੋਰ ਕਿਸੇ ਦਾ ਝੰਡਾ ਹੀ ਨਹੀਂ ਲੱਭਣ ਡਿਆ।
ਇਹ ਦੇਖੋ ਪੰਨੂ ਸਾਹਿਬ ਦਾ ਇਹ ਏਰੀਆ, ਨਾਲੇ ਪੰਨੂ ਸਾਹਿਬ ਦਾ ਸੁਭਾਅ, ਸਭ ਕੁਝ ਪੰਨੂ ਸਾਹਿਬ।
ਅੱਛਾ, ਪੰਨੂ ਪੰਨੂ ਤੋਂ ਡਰਦੇ ਲੋਕਾਂ ਨੇ ਝੰਡੇ ਤੇ ਨਹੀਂ ਲਾਏ ਕਿਤੇ?
ਨਹੀਂ ਨਹੀਂ ਜੀ, ਨਹੀਂ ਨਹੀਂ, ਪੰਨੂ ਦੇ ਡਰਨੇ ਕਿਹਦੇ ਗੱਲੋਂ ਲਾਉਣੇ ਜੀ।
ਅੱਛਾ, ਹੋਰ ਕਿਸੇ ਪਾਰਟੀ ਦਾ ਮਾੜਾ ਮੋਟਾ ਬੋਲਬਾਲਾ ਹੈ, ਦਬਦਬਾ ਹੈ, ਵੋਟ ਪੈਣ ਵਾਲੀ ਹੈ ਕਿ?
ਹੋਰ ਤਾਂ ਮੈਨੂੰ ਨਹੀਂ ਲੱਗਦਾ ਜੀ ਪੰਨੂ ਸਾਹਿਬ ਤੋਂ ਸਿਵਾਏ।
ਸੋ ਅਲੀਵਾਲ ਦੇ ਵਿੱਚ ਅਸੀਂ ਬਾਰ-ਬਾਰ ਤੁਹਾਨੂੰ ਦੱਸ ਰਹੇ ਕਿ ਅਲੀਵਾਲ ਦੀ ਅਸੀਂ ਗੱਲ ਕਰੀਏ ਤਾਂ ਅਲੀਵਾਲ ਦੇ ਵਿੱਚ ਇੱਕੋ ਹੀ ਝੰਡਾ ਸਾਨੂੰ ਲਗਾਤਾਰ ਦਿਖਾਈ ਦੇ ਰਿਹਾ ਹੈਗਾ। ਇਹ ਝੰਡੇ ਕਿਸੇ ਵੀ ਹੋਰ ਰਾਜਨੀਤਿਕ ਪਾਰਟੀ ਦੇ ਨਹੀਂ ਲੱਭ ਰਹੇ ਔਰ ਹਰ ਪਾਸੇ ਦੇਖ ਰਹੇ ਕਿਸੇ ਦੀ ਰੇਹੜੀ ਹੋਵੇ ਤਾਂ ਉੱਤੇ ਵੀ ਅ, ਜਿਹੜਾ ਆਮ ਆਦਮੀ ਪਾਰਟੀ ਦਾ ਝੰਡਾ ਮਿਲੇਗਾ, ਦੁਕਾਨਾਂ ਤੇ ਮਿਲ ਰਿਹਾ, ਘਰਾਂ ਦੀਆਂ ਛੱਤਾਂ ਦੇ ਉੱਤੇ ਵੀ ਆਮ ਆਦਮੀ ਪਾਰਟੀ ਦੇ ਹੀ ਝੰਡੇ ਜਿਹੜੇ ਨੇ ਉਹ ਮਿਲਦੇ ਪਏ ਨੇ ਔਰ ਇੱਥੇ ਕਿਤੇ ਵੀ ਹੋਰ ਕਿਸੇ ਪਾਰਟੀ ਦਾ ਕੋਈ ਜ਼ਿਕਰ ਵੀ ਨਹੀਂ ਹੋ ਰਿਹਾ ਔਰ ਹਰ ਕੋਈ ਇੱਕੋ ਗੱਲ ਹੀ ਕਹਿ ਰਿਹਾ ਕਿ ਚੇਅਰਮੈਨ ਬਲਬੀਰ ਸਿੰਘ ਪੰਨੂ ਦਾ ਸੁਭਾਅ ਔਰ ਉਹਦੀ ਸਪੋਰਟੀਵਿਟੀ ਜਿਹੜੀ, ਜਾਣੀ ਕਿ ਉਹ ਹਰ ਇੱਕ ਦੇ ਕੰਮ ਆ ਰਹੇ ਨੇ, ਹਰ ਇੱਕ ਦਾ ਸਾਥ ਦੇ ਰਹੇ ਨੇ, ਸਹਿਯੋਗ ਕਰ ਰਹੇ ਨੇ। ਕਹਿੰਦੇ ਇਹੀ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਇਸ ਵਾਰ ਵੋਟਾਂ ਪਾ ਰਹੇ ਹਾਂ ਤੇ ਹੋਰ ਕਿਸੇ ਦਾ ਝੰਡਾ ਅਸੀਂ ਲੱਗਣ ਨਹੀਂ ਦੇ ਰਹੇ। ਇਹ ਲੋਕਾਂ ਦਾ ਦਾਅਵਾ।